ਮੇਰਾ ਖਿਆਲ ਹੈ akalidal ਤਾਂ ਮੁਕਾਬਲੇ 'ਚ ਹੀ ਹੈ ਨਹੀਂ ਲੱਗ ਰਿਹਾ, ਜੋ ਹਾਲਾਤ ਮੈਨੂੰ ਗਰਾਊਂਡ ਲੈਵਲ ਤੇ ਲੱਗ ਰਹੇ ਨੇ। ਉਹ ਕੋਈ ਸਪੈਸ਼ਲ ਨਹੀਂ, ਗੜ੍ਹ ਤੋੜ ਦਿਆਂਗੇ ਜੀ।
akalidal ਦਾ ਗੜ੍ਹ ਹੂੰ ਤੋੜ
ਗੜ੍ਹ ਕੋਈ ਕਿਸੇ ਨੇ ਰਜਿਸਟਰੀ ਥੋੜੀ ਕਰਾਈ ਹੈ ਕਿਸੇ ਨੇ।
ਇਹ ਨਹੀਂ ਲੱਗਾ ਕਿ ਤੁਸੀਂ akalidal ਨੂੰ ਮਾੜੇ ਵਕਤ 'ਚ ਛੱਡ ਕੇ ਆ ਗਏ, ਤੁਸੀਂ ਪਾਰਟੀ ਲਈ?
ਮੈਂ ਕਦੋਂ ਛੱਡ ਮੈਂ ਕਦੋਂ ਛੱਡੀ ਹੈ ਜੀ akalidal?
ਉਹਨਾਂ ਨੇ ਕਾਰਨ ਕਾਰਨ ਦੱਸੋ ਨੋਟਿਸ ਦਿੱਤਾ, show cause notice,
ਨਹੀਂ ਨਹੀਂ, ਉਸ਼ੀ show cause notice ਦਿੱਤਾ, ਹੁਣ ਮੈਂ ਜਾ ਕੇ I should have begged them? Not at all.
ਤੇ ਕੋਈ ਉਸ ਤੋਂ ਬਾਅਦ ਗੱਲਬਾਤ ਨਹੀਂ ਤੁਹਾਡੀ Sukhbir Badal ਨਾਲ, harsimratbadal ਨਾਲ?
ਨਹੀਂ, why should I? ਨਾ, ਹਰਸਿਮਰਤ ਨਾਲ ਤਾਂ ਉਦੋਂ ਗੱਲ ਨਹੀਂ ਹੁੰਦੀ ਸੀ ਜਦੋਂ akalidal ਸੀ, ਤੇ ਬਾਅਦ ਚ ਤਾਂ ਜਸਟ ਪੋਸੀਬਲ ਕੋਈ ਗੱਲ ਨਹੀਂ ਕਰ ਸਕਦਾ ਉਹਨਾਂ ਨਾਲ। She is not approachable, not also on the phone.
ਜਿਹੜੇ ਆਜ਼ਾਦ ਉਮੀਦਵਾਰ ਨੇ ਲੱਖਾ ਸਿਧਾਣਾ,
ਕੌਣ? ਉਹ ਤਾਂ ਨਾਨ ਸੀਰੀਅਸ ਜਾ, ਉਹ he is a non serious candidate.
ਹੂੰ ਇੱਥੋਂ ਤੱਕ ਵੀ ਇਲਜ਼ਾਮ ਲਗਾਉਂਦੇ ਨੇ ਕਿ congress ਨੇ ਵੀਕ ਕੈਂਡੀਡੇਟ ਖੜਾ ਕੀਤਾ ਹੈ ਤਾਂ ਕਿ ਹਰਸਿਮਰਤ ਕੌਰ ਬਾਦਲ ਦੀ ਜਿੱਤ ਹੋ ਜਾਏ।
ਉਹ ਤਾਂ ਪਤਾ ਲੱਗ ਜੂ। ਤੇ ਤੈਨੂੰ ਤਾਂ ਬਹੁਤ ਖੁਸ਼ੀ ਹੋਣੀ ਚਾਹੀਦੀ ਹੈ। ਤੇ ਹਰਸਿਮਰਤ ਕੌਰ ਬਾਦਲ ਤੇ ਤੂੰ ਬੈਠ ਕੇ ਸਲਾਹ ਕੀਤੀ ਸੀ ਜਦੋਂ jeetmohinder ਨੂੰ ਟਿਕਟ ਮਿਲ ਰਹੀ ਸੀ? Don't take them seriously, ਇਹ ਤਾਂ ਬਲੈਕਮੇਲਰ ਨੇ। ਤੇ ਸਾਡੇ ਗੁਰੂ ਦੀ ਬੇਅਦਬੀ ਹੋ ਗਈ ਹੋਵੇ, ਉਹ ਹਲ ਤੱਕ ਉਹਨੂੰ ਇਨਸਾਫ ਨਾ ਮਿਲੇ ਸਾਡੇ ਗੁਰੂ ਨੂੰ, ਉਹਦਾ ਕੌਣ ਜ਼ਿੰਮੇਵਾਰ ਹੈ? ਜ਼ਿੰਮੇਵਾਰ ਸ਼੍ਰੋਮਣੀ ਸ਼੍ਰੋਮਣੀ akalidal ਹੈ।
congress akalidal ਦੀ ਸਰਕਾਰ 'ਚ ਪੰਜਾਬ ਨੇ ਬੇਅਦਬੀਆਂ ਦਾ ਮਾੜਾ ਦੌਰ ਦੇਖਿਆ, ਦੋ ਹਜ਼ਾਰ ਪੰਦਰਾਂ 'ਚ ਹੋਇਆ, ਦੋ ਹਜ਼ਾਰ ਸਤਾਰਾਂ ਤੱਕ ਉਹਨਾਂ ਦੀ ਸਰਕਾਰ ਰਹੀ, ਉਹਨਾਂ ਨੇ ਇਨਸਾਫ ਨਹੀਂ ਦਿੱਤਾ, ਜਿਸ ਦਾ ਖਮਿਆਜ਼ਾ ਉਹਨਾਂ ਨੂੰ ਅੱਜ ਤੱਕ ਭੁਗਤਣਾ ਪਿਆ।
congress ਕਿਵੇਂ ਹੈ ਜੀ? ਦੇਖਿਆ
ਤੁਸੀਂ ਦੇਖ ਰਹੇ ਹੋ ਉਹਨਾਂ ਦਾ ਗ੍ਰਾਫ ਉਹਨਾਂ ਦਾ ਗ੍ਰਾਫ ਲਗਾਤਾਰ ਹੇਠਾਂ ਜਾ ਰਿਹਾ।
ਨਹੀਂ, ਸਾਰੀ ਸਾਰੀ ਉਮਰ ਭੁਗਤਣਾ ਪਊਗਾ।
ਉਸ ਤੋਂ ਬਾਅਦ ਜਦੋਂ ਤੁਹਾਡੇ ਜੋ ਪੋਲੀਟੀਕਲ ਗੁਰੂ ਨੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀ ਸਰਕਾਰ ਬਣੀ, ਉਹਨਾਂ ਨੇ ਕੀ ਵਾਅਦਾ ਕੀਤਾ ਕਿ ਮੈਂ ਬੇਅਦਬੀਆਂ ਦਾ ਇਨਸਾਫ ਦਿਵਾਵਾਂਗਾ।
ਬਿਲਕੁਲ ਜਾ ਰਿਹਾ
ਉਹ ਪੰਜ ਸਾਲ ਨਹੀਂ ਹੋ ਪਾਇਆ।
ਨਹੀਂ ਦਵਾਇਆ,
ਤੁਸੀਂ ਲੋਕਾਂ ਨੂੰ ਸਮਝਾਓਗੇ, ਲੋਕ ਤੁਹਾਡੇ ਤੇ ਵਿਸ਼ਵਾਸ ਕਰਨਗੇ ਕਿ ਬੇਅਦਬੀਆਂ ਜਿਸ ਸਰਕਾਰ 'ਚ ਹੋਈਆਂ ਤੁਸੀਂ ਉਸ ਦਾ ਦੋ ਹਜ਼ਾਰ ਤੇਈ ਤੱਕ ਪਾਟ ਰਹੇ, ਖੇਤੀ ਕਾਨੂੰਨ ਜਿਸ ਤਰੀਕੇ ਨਾਲ ਉਹਨਾਂ ਨੂੰ ਪ੍ਰਚਾਰਿਆ ਗਿਆ, ਕਾਲੇ ਕਾਨੂੰਨ ਕਿਸਾਨ ਕਹਿੰਦੇ ਰਹੇ, akalidal ਨੂੰ ਸਮਝਣ 'ਚ ਬਹੁਤ ਦੇਰ ਲੱਗੀ, ਉਹ ਸਿਫਤਾਂ ਕਰਦੇ ਰਹੇ, ਤੁਸੀਂ ਉਸ ਦਾ ਪਾਟ ਰਹੇ।
ਸਮਝਦੇ ਜੀ ਰਹੇ। ਮੈਂ ਮੰਨਦੇ, ਜਿਹੜੀ ਗੱਲ ਸੱਚ, ਗੱਲ ਸੁਣੋ, ਜਿਹੜੀ ਗੱਲ ਤਾਂ ਹੀ ਮੈਂ ਕਹਿੰਦਾ, ਜਿਹੜੀ ਗੱਲ ਸੱਚੀ ਹੈ ਸੱਚੀ ਕਹਿ ਦੇਣੀ ਚਾਹੀਦੀ ਹੈ, ਬੰਦਾ ਸੌਖਾ ਹੋ ਜਾਂਦਾ।
ਹੂੰ ਹੂੰ
ਮੈਂ ਕਹੀ ਜਾਂਦਾ ਛੇਤੀ ਨਹੀਂ ਨਹੀਂ ਛੇਤੀ ਗੱਲ ਦੇਖੋ ਜੀ, ਹਰ ਚੀਜ਼ ਦੀ ਹਰ ਚੀਜ਼ ਦਾ ਟਾਈਮ ਹੁੰਦਾ ਹੈ।
ਤੇ ਛੇਤੀ ਬਹੁਤ ਮੁਸ਼ਕਿਲ ਨਹੀਂ ਹੋ ਜਾਂਦਾ? ਛੇਤੀ ਐਗਜ਼ਿਟ ਨਹੀਂ ਕਰ ਲੈਣਾ ਚਾਹੀਦਾ ਸੀ? ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਇਸ ਵਕਤ ਅਸੀਂ ਬਠਿੰਡਾ 'ਚ ਮੌਜੂਦ ਹਾਂ। ਇਸ ਨੂੰ akalidal ਦਾ ਗੜ੍ਹ ਕਿਹਾ ਜਾ ਸਕਦਾ ਕਿਉਂਕਿ ਲਗਾਤਾਰ ਤਿੰਨ ਵਾਰ ਤੋਂ ਇੱਥੇ ਹਰਸਿਮਰਤ ਕੌਰ ਬਾਦਲ ਜਿੱਤਦੇ ਆਏ ਨੇ, ਪਰ ਇਸ ਵਾਰ ਦੋ ਹਜ਼ਾਰ ਚੌਵੀ ਦਾ ਮੁਕਾਬਲਾ ਕਾਫੀ ਦਿਲਚਸਪ ਹੈ। ਅਸੀਂ ਫਿਲਹਾਲ ਮੌਜੂਦ ਹਾਂ congress ਦੇ ਉਮੀਦਵਾਰ ਜੀਤ ਮੋਹਿੰਦਰ ਸਿੰਘ ਸਿੱਧੂ ਜੀ ਦੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। akalidal 'ਚੋਂ ਹੀ ਆਏ ਨੇ, congress ਦੇ ਉਮੀਦਵਾਰ ਨੇ, ਕਿਵੇਂ ਦਾ ਮੁਕਾਬਲਾ ਇਹਨਾਂ ਦਾ ਆਪਣੇ ਆਪਣਿਆਂ ਨਾਲ ਰਹਿ ਸਕਦਾ ਹੈ, ਉਸ ਬਾਰੇ ਪੁੱਛਦੇ ਆ। ਸਰ, ਹਵਾ ਕੀ ਕੁਝ ਕਹਿ ਰਹੀ ਹੈ? ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਮੇਰੀ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਤੇ thank you so ਮੱਚ। ਤੇ ਤੁਸੀਂ ਗੱਲ ਕੀਤੀ ਮੁਕਾਬਲੇ ਦੀ,
ਹੂੰ
ਮੇਰਾ ਖਿਆਲ ਹੈ akalidal ਤਾਂ ਮੁਕਾਬਲੇ 'ਚ ਹੀ ਹੈ ਨਹੀਂ ਲੱਗ ਰਿਹਾ, ਜੋ ਹਾਲਾਤ ਮੈਨੂੰ ਗਰਾਊਂਡ ਲੈਵਲ ਤੇ ਲੱਗ ਰਹੇ ਨੇ। ਤੇ ਪਰ ਚਲੋ ਫਿਰ ਵੀ ਕਿਉਂਕਿ ਜਿੰਨੇ ਵੀ ਕੰਟੈਸਟੈਂਟਸ ਖੜੇ ਹੁੰਦੇ ਨੇ ਵੱਖ-ਵੱਖ ਪਾਰਟੀਆਂ ਤੋਂ, ਇਲੈਕਸ਼ਨ ਸਾਰਿਆਂ ਨੇ ਲੜਨਾ ਹੈ ਤੇ ਆਪਦੀ ਗੱਲ ਲੋਕਾਂ 'ਚ ਰੱਖਣੀ ਨੇ, ਰੱਖਦੇ ਹੋਏ ਇੱਕ ਮਾਹੌਲ ਬਣਦਾ ਹੈ।
ਹੂੰ
ਸੋ ਮੈਂ ਸਮਝਦਾ ਉਸ ਤੋਂ ਬਾਅਦ ਹੀ ਲੋਕੀ ਮਨ ਬਣਾਉਂਦੇ ਨੇ ਕਿ ਇਹਨੂੰ ਵੋਟ ਪਾਉਣੀ ਹੈ।
ਹੂੰ
ਸੋ ਐਤਕੀ ਮੈਨੂੰ ਲੱਗ ਰਿਹਾ ਕਿ ਲੋਕਾਂ ਦਾ ਮਨ ਬਣਿਆ ਕਿ ਐਤਕੀ ਅਸੀਂ ਬਦਲਾਅ ਲਿਆ ਕੇ ਮੁੜ ਦੁਬਾਰਾ congress ਨੂੰ ਇੱਥੋਂ ਅਸੀਂ ਜਿੱਤ।
ਬਦਲਾ ਕਿਤੇ ਆਮ ਆਦਮੀ ਪਾਰਟੀ ਵਾਲਾ ਤਾਂ ਨਹੀਂ ਲੋਕ ਕਰ ਦੇਣਗੇ ਦੋ ਹਜ਼ਾਰ ਬਾਈ ਚ ਜਿਵੇਂ ਦਾ ਹੋਇਆ?
ਉਹ ਤਾਂ ਦੋ ਉਹ ਤਾਂ ਦੋ ਹਜ਼ਾਰ ਬਾਈ 'ਚ ਹੋ ਉਹ ਤਾਂ ਇੱਕ ਵਾਰ ਬਦਲਾਅ ਇੱਕ ਵਾਰ ਹੋ ਗਿਆ ਦੋ ਹਜ਼ਾਰ ਬਾਈ 'ਚ, ਤੇ ਲੋਕਾਂ ਨੇ ਦੇਖ ਲਿਆ ਕਿ ਉਹ ਜਿਹੜਾ ਮਾੜਾ ਬਦਲਾਅ ਕੀਤਾ ਪੰਜਾਬ ਦਾ ਤੇ ਜੋ ਲੋਕਾਂ ਨਾਲ ਹਾਲ ਹੋਇਆ, ਪੰਜਾਬ ਦਾ ਜੋ ਹਾਲ ਹੋਇਆ, ਉਹ ਸਾਰਿਆਂ ਦੇ ਸਾਹਮਣੇ ਹੈ।
ਹੂੰ
ਸੋ ਪ੍ਰੈਫਰੈਂਸ ਜਿਹੜੀ ਹੈ ਹੁਣ ਵੋਟਰ ਦੀ, ਉਹ congress ਪਾਰਟੀ ਤੇ congress ਪਾਰਟੀ ਦੇ ਉਮੀਦਵਾਰ ਨੇ।
ਵੈਸੇ ਹਰਸਿਮਰਤ ਕੌਰ ਬਾਦਲ ਤੁਹਾਨੂੰ ਕਿਉਂ ਲੱਗ ਰਿਹਾ ਕਿ ਹਾਰ ਰਹੇ ਨੇ? ਕਿਉਂਕਿ ਤੁਹਾਨੂੰ ਵੀ ਪਤਾ ਹੈ, ਤੁਸੀਂ akalidal ਦਾ ਹਿੱਸਾ ਵੀ ਰਹੇ ਹੋ, ਤੁਹਾਨੂੰ ਵੀ ਪਤਾ ਕਿ ਬਠਿੰਡਾ ਸੀਟ akalidal ਲਈ ਕਿਵੇਂ ਵਕਾਰ ਦਾ ਸਵਾਲ ਹੈ। ਪੂਰੀ ਤਾਕਤ ਉਹ ਇਸ ਸੀਟ ਤੇ ਝੋਕਣਗੇ ਕਿਉਂਕਿ ਸੁਖਬੀਰ ਬਾਦਲ ਵੀ ਇਸ ਵਾਰੀ ਖੜੇ ਨਹੀਂ ਹੋ ਰਹੇ। ਹਰਸਿਮਰਤ ਕੌਰ ਬਾਦਲ ਇਹ ਸੀਟ akalidal ਇਹ ਸੀਟ ਕਿੰਨੀ ਜ਼ਰੂਰੀ ਹੈ, ਤੁਹਾਨੂੰ ਵੀ ਪਤਾ ਹੈ।
ਦੇਖੋ, ਹੁਣ ਜਿੰਨੀ ਜ਼ਰੂਰੀ ਜੇ akalidal ਦੀ ਵਕਾਰ ਹੈ ਤੇ congress ਵਾਸਤੇ ਵੀ ਹੈ। ਉਹ ਕੋਈ ਸਪੈਸ਼ਲ ਨਹੀਂ।
akalidal ਦਾ ਗੜ੍ਹ ਹੂੰ ਤੋੜ
ਗੜ੍ਹ ਤੋੜ ਦਿਆਂਗੇ ਜੀ। ਗੜ੍ਹ ਕੋਈ ਕਿਸੇ ਨੇ ਰਜਿਸਟਰੀ ਥੋੜੀ ਕਰਾਈ ਹੈ ਕਿਸੇ ਨੇ।
ਹੂੰ
ਲੋਕਾਂ ਦਾ ਫਤਵਾ ਹੈ, ਲੋਕਾਂ ਨੇ ਵੋਟਾਂ ਪਾਉਣੀਆਂ। ਲੋਕਾਂ ਨੇ ਪਹਿਲਾਂ ਵੋਟਾਂ ਪਾ ਕੇ ਜੇ ਹਰਸਿਮਰਤ ਨੂੰ ਜਿਤਾਤਾ, that doesn't mean she has uh, lifelong uh, right over a seat.
ਹੂੰ
People mandate ਹੈ, ਲੋਕਾਂ ਨੇ ਆਪਦਾ ਸੋਚਣਾ ਹੈ। ਤੇ ਮੈਂ ਸਮਝਦਾ ਐਤਕੀ ਲੋਕਾਂ ਨੇ ਮਨ ਬਣਾਇਆ ਕਿ ਬਹੁਤ ਦੇਖ ਲਿਆ। ਨਾਨ ਪਰਫਾਰਮੈਂਸ ਜਿਹੜੀ ਉਹਨਾਂ ਦੀ ਰਹੀ ਹੈ ਪਿਛਲੇ ਪੰਦਰਾਂ ਸਾਲਾਂ ਤੋਂ, ਨਾਨ approachable we. You know when you are an M P, you need to be approachable.
ਹੂੰ ਹੂੰ ਉਹ ਕਹਿੰਦੇ ਮੈਂ ਲੋਕਾਂ 'ਚ ਇੰਨਾ ਜਾਂਦੀ, ਪਿੰਡਾਂ 'ਚ ਜਾਂਦੀ।
ਤੁਸੀਂ ਹਾਂ,
akalidal ਤੋਂ ਕਹਿੰਦੇ ਹਮੇਸ਼ਾ ਲੋਕਾਂ ਦੇ ਵਿੱਚ ਹੀ ਰਿਹਾ।
ਮੈਨੂੰ ਤਾਂ ਕਦੇ ਦੇਖਿਆ ਨਹੀਂ ਕਿ akalidal akalidal ਪਿੰਡਾਂ 'ਚ ਰਹਿ ਸਕਦਾ, ਬੀਬਾ ਹਰਸਿਮਰਤ ਕੌਰ ਪਿੰਡਾਂ 'ਚ ਨਹੀਂ ਰਹੀ।
ਨਹੀਂ, ਤੁਸੀਂ akalidal ਦਾ ਪਾਰਟ ਰਹੇ ਹੋ ਤੇ ਤੁਸੀਂ ਕਦੀ ਉਹਨਾਂ ਨੂੰ ਸਮਝਾਉਂਦੇ ਹੁੰਦੇ ਸੀ ਕਿ ਜਾਇਆ ਕਰੋ, ਤੇ ਫਿਰ ਸੀਰੀਅਸਲੀ ਨਹੀਂ ਲੈਂਦੇ ਸੀ ਉਹ?
ਬਹੁਤ ਵਾਰ, ਬਹੁਤ ਵਾਰ ਜੀ, ਬਟ ਨਹੀਂ, ਉਹ ਕਿਸੇ ਨੂੰ ਵੀ ਸੀਰੀਅਸਲੀ ਨਹੀਂ ਲੈਂਦੇ ਜੀ।
ਹੂੰ
ਉਹ ਉਹੀ ਕਰਦੇ ਜੋ ਉਹਨਾਂ ਦਾ ਮਨ ਕਰਦਾ ਹੈ।
ਹੂੰ
ਉਹਨਾਂ ਨੂੰ ਇਹ ਹੈ ਕਿ ਸ਼ੀ ਨੋਜ਼ ਐਵਰੀਥਿੰਗ। ਸੋ ਇਸ ਕਰਕੇ ਕਿਸੇ ਨੂੰ ਨਾਲੇ ਬਿਨਾਂ ਐਡਵਾਈਸ ਮੰਗੇ, ਰਾਏ ਮੰਗੇ ਕਿਸੇ ਨੂੰ ਦੇਣੀ ਨਹੀਂ ਚਾਹੀਦੀ।
ਹੂੰ ਹੂੰ
ਸੋ ਬਹੁਤ ਸਿਆਣੇ ਨੇ। ਸੋ ਇਸ ਕਰਕੇ ਐਤਕੀ ਪਤਾ ਲੱਗ ਜੂਗਾ ਕਿ ਲੋਕੀ ਕੀ ਕਹਿੰਦੇ ਨੇ।
ਮੈਂ akalidal ਨਾਲ ਇੰਨੀ ਨਾਰਾਜ਼ਗੀ ਦੀ ਤੁਹਾਡੀ ਵਜ੍ਹਾ ਬਾਅਦ ਚ ਸਮਝਾਂਗੀ, ਲੇਕਿਨ ਮੈਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਗੱਲ ਕਰਾਂ, ਗੁਰਮੀਤ ਸਿੰਘ ਖੁੱਡੀਆਂ, ਉਹ ਕਿੰਨੀ ਵੱਡੀ ਤੁਹਾਨੂੰ ਟੱਕਰ ਦੇ ਰਹੇ ਨੇ?
ਜੀ।
ਕਿਉਂਕਿ ਉਹਨਾਂ ਨੂੰ ਵੀ ਅਸੀਂ ਹਲਕੇ 'ਚ ਨਹੀਂ ਲੈ ਸਕਦੇ, ਸਰਕਾਰ ਹੈ। ਸੋ ਲੋਕਾਂ ਦੇ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਹੋ ਜਾਂਦਾ ਹੈ ਕਿ ਬਈ ਜਿਹਦੀ ਪੰਜਾਬ 'ਚ ਸਰਕਾਰ ਹੈ ਤੇ ਕੀ ਪਤਾ ਉਸ ਦਾ ਐਮਪੀ ਬਣਾਈਏ ਤੇ ਕੀ ਪਤਾ ਸਾਨੂੰ ਹੋਰ ਫਾਇਦਾ ਹੋ ਜਾਏ, ਨਾਲੇ ਅਜੇ ਦੋ ਸਾਲ ਹੋਏ ਨੇ, ਹੋਰ ਮੌਕਾ ਦੇਣਾ ਚਾਹੀਦਾ।
ਨਹੀਂ,
ਕਿਤੇ ਨਾ ਕਿਤੇ ਲੋਕਾਂ ਦੇ ਮਨ 'ਚ ਕੁਝ ਚੀਜ਼ਾਂ ਨੇ ਜੋ ਅਸੀਂ ਵੀ ਰੀਡ ਕਰਨ ਦੀ ਕੋਸ਼ਿਸ਼ ਕੀਤੀ।
ਮੇਰਾ ਖਿਆਲ ਹੈ ਜਿਹੜੀ ਪਿਛਲੇ ਦੋ ਸਾਲ ਦੀ ਇਹ ਸਰਕਾਰ ਦੀ ਪਰਫਾਰਮੈਂਸ ਰਹੀ ਹੈ ਤੇ ਖਾਸ ਕਰਕੇ ਖੁੱਡੀਆਂ ਸਾਹਿਬ ਦੀ ਜੋ ਪਰਫਾਰਮੈਂਸ ਐਜ਼ ਐਗਰੀਕਲਚਰ ਮਿਨਿਸਟਰ, ਜਿੰਨਾ ਟਾਈਮ ਵੀ ਉਹਨਾਂ ਨੇ ਜ਼ਿੰਮੇਵਾਰੀ ਸੰਭਾਲੀ ਹੈ, ਅਟਰਲੀ ਫੇਲੀਅਰ ਹੈ।
ਹੂੰ
ਐਜ਼ ਐਗਰੀਕਲਚਰ ਮਿਨਿਸਟਰ ਉਹਨਾਂ ਨੇ ਇੱਕ ਵੀ ਅਚੀਵਮੈਂਟ, ਜੇ ਤੁਹਾਨੂੰ ਮੌਕਾ ਮਿਲਿਆ ਉਹਨਾਂ ਨੂੰ ਪੁੱਛਣ ਦਾ, ਤੁਸੀਂ ਪੁੱਛ ਲਿਓ ਕਿ what is his achievement?
ਹੂੰ ਹੂੰ
Zero achievement ਹੈ। ਇਹੀ ਇੱਕ ਸਰਕਾਰ ਸੀ ਜਿਹੜੀ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੀ ਹੁੰਦੀ ਸੀ ਕਿ ਅਸੀਂ ਪੰਜ ਮਿੰਟਾਂ 'ਚ ਐਮਐਸਪੀ ਤੇ ਹੀ ਫਸਲਾਂ ਤੇ ਦੇ ਦਿਆਂਗੇ, ਜੇ ਸੈਂਟਰ ਸਰਕਾਰ ਨਹੀਂ ਦੇਗੀ ਤਾਂ ਅਸੀਂ ਪੰਜਾਬ ਸਰਕਾਰ ਦਾ, ਇਹ this is on record.
ਹੂੰ ਰਾਈਟ ਹੂੰ
ਸੋ ਹੁਣ ਉਹ ਕਿੱਥੇ, ਜਦੋਂ ਹੁਣ ਪਿੰਡਾਂ 'ਚ ਜਾਂਦੇ ਨੇ ਲੋਕੀ ਸਵਾਲ ਪੁੱਛਦੇ ਨੇ, ਪਿੱਛੇ ਜੇ ਫਸਲਾਂ ਦਾ ਬਹੁਤ ਨੁਕਸਾਨ ਹੋਇਆ, ਕੁਝ ਫਲੱਡਸ ਹੜ੍ਹ ਕਰਕੇ ਹੋਇਆ, ਕੁਝ ਗੜੇਮਾਰੀ ਤੇ ਬਾਰਿਸ਼ ਕਰਕੇ ਹੋਇਆ, ਤੇ ਉਦੋਂ ਤਾਂ ਬੜਾ ਮਜ਼ਾਕ ਬਣਾਇਆ ਗਿਆ ਕਿ ਅਸੀਂ ਕੰਪਨਸੇਸ਼ਨ ਦਿਆ ਕਰਾਂਗੇ, ਗਰਦੌਰੀਆਂ ਹੁੰਦੀਆਂ ਰਿਹਾ ਕਰਨਗੀਆਂ, ਪੱਚੀ ਪੱਚੀ ਹਜ਼ਾਰ ਰੁਪਈਆ ਅਕਾਊਂਟਾਂ 'ਚ ਪਹਿਲਾਂ ਚਲਿਆ ਜਾਇਆ ਕਰੇਗਾ।
ਹੂੰ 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 ਹੂੰ
ਨਾਟ ਓਨਲੀ that ਕਿ ਲੋਕੀ ਤਾਂ ਫਸਲਾਂ ਦੀ ਕੰਪਨਸੇਸ਼ਨ ਦਿੰਦੇ ਆ, ਅਸੀਂ ਤਾਂ ਮਰੀ ਮੁਰਗੀ ਦਾ, ਮਰੀ ਬੱਕਰੀ ਦਾ, ਮਤਲਬ ਇਜ਼ਨਟ it a joke?
ਮੁਰਗੀ ਤੇ ਹੂੰ ਹੂੰ ਤੇ ਤੁਹਾਨੂੰ ਲੱਗ ਹੂੰ ਹੂੰ
ਤੇ ਨਹੀਂ, ਇੱਕ ਮਿੰਟ, ਤੇ ਦਿੱਤਾ ਕੀ? ਜ਼ੀਰੋ। ਹੁਣ ਪਿੰਡਾਂ 'ਚ ਜਾਓ, ਪਤਾ ਕਰੋ, ਜਿਹੜੇ ਲੋਕੀ ਇਫੈਕਟਡ ਸੀਗੇ, ਇੱਕ ਵੀ ਰੁਪਿਆ ਮੁਆਵਜ਼ੇ ਦਾ ਤੌਰ ਤੇ ਲੋਕਾਂ ਨੂੰ ਕੋਈ ਚੈੱਕ ਨਹੀਂ ਮਿਲਿਆ।
ਹੂੰ
ਸੋ ਇਸ ਕਰਕੇ ਲੋਕੀ ਹੁਣ ਜਦੋਂ ਪਿੰਡਾਂ 'ਚ ਜਾਂਦੇ ਨੇ, ਇਹ ਮੰਡੀਆਂ ਜਾਂਦੇ, ਤੁਸੀਂ ਅਸੀਂ ਤਾਂ ਰੋਜ਼ ਵੀਡੀਓਜ਼ ਦੇਖਦੇ ਹਾਂ, ਲੋਕੀ ਸਵਾਲ ਪੁੱਛਦੇ ਨੇ, ਫਿਰ ਇਹ ਅਨਕੰਫਰਟੇਬਲ ਹੋ ਜਾਂਦੇ ਨੇ ਕਿ ਜੀ ਸਾਨੂੰ ਸਵਾਲ ਨਾ ਪੁੱਛੋ।
ਹੂੰ ਹੂੰ
ਕਿਉਂ ਨਾ ਪੁੱਛੋ? ਤੁਸੀਂ ਤੁਸੀਂ ਇਹ ਰਵਾਇਤ ਪਾਈ ਹੈ।
ਹੂੰ
ਦੋ ਹਜ਼ਾਰ ਬਾਈ ਤੋਂ ਪਹਿਲਾਂ ਇਹੀ ਪਾਰਟੀ ਦੇ ਵਰਕਰਸ ਨੇ, congress ਦੇ, ਆਪਣਾ ਆਮ ਆਦਮੀ ਪਾਰਟੀ ਦੇ ਨੇ ਲੋਕਾਂ ਨੂੰ ਕਿਹਾ ਕਿ ਜੀ ਜਦੋਂ ਲੀਡਰ ਕੋਈ ਤੁਹਾਡੇ ਆਇਆ ਕਰੇ ਪਿੰਡ 'ਚ, ਤੁਸੀਂ ਇਹਨਾਂ ਨੂੰ ਸਵਾਲ ਕਰਿਆ ਕਰੋ।
ਹੂੰ ਆਮ ਆਦਮੀ ਪਾਰਟੀ ਦੇ। ਹੂੰ ਹੂੰ
ਜਦੋਂ ਹੁਣ ਰਿਵਰਸਲ ਹੋ ਗਈ ਗੱਲ, ਹੁਣ ਜਦੋਂ ਸਵਾਲ ਕਰਦੇ ਹੁਣ ਮਾਈਕ ਬੰਦ ਕਰਕੇ ਭੱਜ ਜਾਂਦੇ ਨੇ।
ਹੂੰ
ਸੋ ਇਸ ਕਰਕੇ ਮੈਂ ਸਮਝਦਾ ਲੋਕਾਂ ਨੇ ਜਿਹੜਾ ਪਿਛਲੇ ਦੋ ਹਜ਼ਾਰ ਬਾਈ 'ਚ ਫੈਸਲਾ ਕੀਤਾ, ਹੁਣ ਪਛਤਾਵਾ ਕਰ ਰਹੇ ਨੇ। ਸੋ ਉਸ ਪਛਤਾਵੇ ਨੂੰ ਠੀਕ ਕਰਨ ਵਾਸਤੇ congress ਨੂੰ ਵੋਟਾਂ ਪਾਉਣਗੇ।
ਬੀਜੇਪੀ ਨੂੰ ਕਿਉਂ ਨਹੀਂ? ਪਰਮਪਾਲ ਕੌਰ ਜੋ ਨੇ ਮੈਦਾਨ 'ਚ ਨੇ।
ਕਿਉਂ ਨਹੀਂ
ਹੂੰ
ਤਾਂ ਬਹੁਤ ਛੋਟੀ ਗੱਲ ਹੈ ਜੀ।
ਅੱਛਾ ਹੂੰ
ਹਲੇ ਪੰਜਾਬ ਭੁੱਲ ਗਿਆ
ਹੂੰ
ਕਿ ਇੱਕ ਸਾਲ ਕਿਸ ਤਰੀਕੇ ਨਾਲ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਬੈਠੇ ਰਹੇ ਨੇ। ਉਹ ਤਿੰਨ ਕਾਲੇ ਕਾਨੂੰਨ, ਸਾਢੇ ਸੱਤ ਸੌ ਸਾਡਾ ਕਿਸਾਨ ਸ਼ਹੀਦ ਹੋ ਗਿਆ। ਕੀ ਬੀਜੇਪੀ ਨੂੰ ਬਖਸ਼ੂਗਾ ਕੋਈ, ਮੈਨੂੰ ਦੱਸੋ?
ਠੀਕ ਹੈ, ਮੁੱਖ ਪਾਰਟੀਆਂ ਜੋ ਨੇ ਉਹ ਤੁਹਾਨੂੰ ਮੁਕਾਬਲੇ 'ਚ ਨਹੀਂ ਲੱਗਦੀਆਂ, ਤੇ ਜਿਹੜੇ ਆਜ਼ਾਦ ਉਮੀਦਵਾਰ ਨੇ ਲੱਖਾ ਸਿਧਾਣਾ।
ਕੌਣ? ਉਹ ਤਾਂ ਨਾਨ ਸੀਰੀਅਸ ਜਾ, ਉਹ is a non serious candidate.
ਹੂੰ Social media ਤੇ ਤਾਂ ਉਹਨਾਂ ਦੀ ਹਵਾ ਦਿਖਦੀ ਹੈ, ਤੇ ਕੁਝ ਨੌਜਵਾਨ ਵੀ, ਮੈਂ ਕਈ ਯੰਗਸਟਰਸ ਨਾਲ ਗੱਲ ਕੀਤੀ ਤੇ ਉਹ ਕਹਿੰਦੇ ਕਿ ਹਾਂ, ਲੱਖਾ ਸਿਧਾਣਾ ਨੂੰ ਥੋੜਾ ਸੀਰੀਅਸਲੀ ਲੈ ਰਹੇ ਨੇ ਕੁਝ ਨੌਜਵਾਨ।
ਗੱਲ ਸੋਸ਼ਲ ਮੀਡੀਆ ਤਾਂ I have ਮੇਰੇ ਕੋਲ ਮੇਰੇ ਕੋਲ
ਮੈਂ ਰੈਂਡਮ ਹੀ ਲੋਕਾਂ ਨਾਲ ਗੱਲ ਕੀਤੀ।
ਕੀ ਮੇਰੀ ਦੱਸੋ, ਉਹਦਾ ਉਹਦਾ ਏਜੰਡਾ ਕੀ ਹੈ? What is his agenda? ਕੋਈ ਏਜੰਡਾ ਤਾਂ ਰੱਖੇ। ਮੈਨੂੰ ਗਾਲਾਂ ਕੱਢ ਦੇਣੀਆਂ, ਅਪੋਨੈਂਟਸ ਨੂੰ ਗਾਲਾਂ ਕੱਢ ਦੇਣੀਆਂ, ਬਦਨਾਮ ਕਰਨ ਦੀ ਕੋਸ਼ਿਸ਼ ਕਰਨੀ, ਝੂਠ ਫੈਲਾਉਣਾ, that is no agenda.
ਉਹ ਤਾਂ ਇੱਥੋਂ ਤੱਕ ਵੀ ਇਲਜ਼ਾਮ ਲਗਾਉਂਦੇ ਨੇ ਕਿ congress ਨੇ ਵੀਕ ਕੈਂਡੀਡੇਟ ਖੜਾ ਕੀਤਾ ਹੈ ਤਾਂ ਕਿ ਹਰਸਿਮਰਤ ਕੌਰ ਬਾਦਲ ਦੀ ਜਿੱਤ ਹੋ ਜਾਏ।
ਉਹ ਤਾਂ ਪਤਾ ਲੱਗ ਜੂ। ਤੇ ਤੈਨੂੰ ਤਾਂ ਬਹੁਤ ਖੁਸ਼ੀ ਹੋਣੀ ਚਾਹੀਦੀ ਹੈ। ਤੇ ਹਰਸਿਮਰਤ ਕੌਰ ਬਾਦਲ ਤੇ ਤੂੰ ਬੈਠ ਕੇ ਸਲਾਹ ਕੀਤੀ ਸੀ ਜਦੋਂ jeetmohinder ਨੂੰ ਟਿਕਟ ਮਿਲ ਰਹੀ ਸੀ। Don't take them seriously. ਇਹ ਤਾਂ ਬਲੈਕਮੇਲਰ ਨੇ। ਇੱਥੇ ਕਿਸੇ ਵੀ ਡਾਕਟਰ ਕੋਲੇ ਚਲੇ ਜਾਓ, ਧਰਨਾ ਦਵਾ ਦਿੰਦਾ, ਉਹਦੇ ਨਾਲ ਸੌਦਾ ਕਰ ਲੈਂਦਾ। So don't give him importance. ਮੈਂ ਤਾਂ ਉਹਦੇ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ। He knows me well, I know what he is. ਕੀ ਉਹ ਕੀ
ਮਤਲਬ ਕਿਸ ਤਰ੍ਹਾਂ ਜਾਣਦੇ ਹੋ ਤੁਸੀਂ, ਕਿਸ ਤਰ੍ਹਾਂ ਜਾਣਦੇ ਹੋ? ਹੂੰ ਹੂੰ
ਬਠਿੰਡੇ 'ਚ ਰਹਿੰਦੇ ਆ ਜੀ, ਤੇ ਕਿਸ ਤਰ੍ਹਾਂ ਜਾਣਦਾ jeetmohinder ਉਹਨੂੰ ਜਾਂ jeetmohinder ਲੱਖੇ ਸਿਧਾਣਾ jeetmohinder ਨੂੰ ਕਿਸ ਤਰ੍ਹਾਂ ਜਾਣਦਾ, ਤੁਸੀਂ ਉਹਦੇ ਜ਼ਬਾਨੀ ਕਿਸੇ ਵੇਲੇ ਸੁਣ ਲਿਓ। I don't need to give him importance.
ਕੋਈ ਕਿੱਸਾ ਤੁਸੀਂ ਨਹੀਂ ਦੱਸੋਗੇ ਲੱਖਾ ਸਿਧਾਣਾ ਦਾ? ਕਿਉਂਕਿ ਵੋਟਰ ਨੇ, ਕਿਉਂਕਿ ਬਠਿੰਡਾ ਦੇ ਲੋਕ ਤੁਹਾਨੂੰ ਸੁਣ ਰਹੇ ਨੇ, ਤੁਸੀਂ ਦੱਸੋ ਕਿ ਕਿਉਂ ਲੱਖਾ ਸਿਧਾਣਾ ਨੂੰ ਨਾ ਚੁਣਨ?
ਨੂੰ ਕੋਈ ਹੂੰ ਨਹੀਂ ਕਿਸ ਇਹਦੇ ਕਿਸ ਨਾ ਚੁਣਨ, ਕਿਉਂ ਚੁਣਨ?
ਹਾਂ, ਕਿਉਂ ਨਾ ਚੁਣਨ?
ਮੈਂ ਇਹ ਪੁੱਛਦਾ ਕਿਉਂ ਚੁਣਨ? Why go negative?
ਤੁਹਾਨੂੰ ਲੱਗਦਾ ਕਿ ਨਹੀਂ?
Why don't you go positive? ਕਿਉਂ ਚੁਣਨ?
ਹੂੰ
For what? Tell me one good reason that you should waste your vote on a person like Lakha Sidhana. Now let's move on. Let's not waste too much of precious time of yours and the viewers on a person like Lakha Sidhana.
ਹੂੰ Akalidal ਦੀ ਮੈਂ ਗੱਲ ਕਰਾਂ, ਤੁਹਾਡੀ akalidal ਨਾਲ ਨਾਰਾਜ਼ਗੀ ਕਾਫੀ ਖੁੱਲ੍ਹ ਕੇ ਸਾਹਮਣੇ ਆਉਂਦੀ ਹੈ।
ਨਹੀਂ, ਕੋਈ ਨਾਰਾਜ਼ਗੀ ਨਹੀਂ ਨਾ, ਕਾਹਦੀ ਨਾਰਾਜ਼ਗੀ?
ਕੋਈ ਨਾਰਾਜ਼ਗੀ ਮਤਲਬ ਕੀ ਐਸਾ ਹੋਇਆ ਸੀ ਕਿ ਤੁਸੀਂ akalidal ਛੱਡ ਦਿੱਤਾ? ਉਹ ਆਖਰੀ ਕੁਝ ਮਹੀਨੇ ਕੀ ਐਸਾ ਹੋਇਆ ਸੀ?
ਨਹੀਂ, ਕੁਛ ਨਹੀਂ ਹੋਇਆ। They felt that they don't need me. ਮੈਨੂੰ ਇੱਕ ਸ਼ੋਕੋਜ਼ ਨੋਟਿਸ ਕਰਤਾ ਕਿ ਮੈਂ ਐਂਟੀ ਪਾਰਟੀ ਐਕਟੀਵਿਟੀ ਕੀਤੀ ਹੈ। ਮੈਂ ਜਿਹੜੀ ਲੈਟਰ ਮੈਨੂੰ ਆਈ ਉਹਦੇ 'ਚ ਮੈਂ ਪੜ੍ਹਿਆ ਕਿ you are suspended for anti party activity, not mentioning ਕਿ ਐਂਟੀ ਪਾਰਟੀ ਐਕਟੀਵਿਟੀ ਕਿਹੜੀ ਹੈ।
ਹੂੰ
ਸੋ ਮੈਂ ਕਿਹਾ thank you so much, if you don't need me I will resign. I ਮੈਂ ਪ੍ਰੈਸ ਕਾਨਫਰੰਸ ਕੀਤੀ, ਮੈਂ akalidal ਤੋਂ ਜਿਹੜੇ ਮੇਰੇ ਕੋਲ ਵਾਈਸ ਪ੍ਰੈਜ਼ੀਡੈਂਟ ਦਾ ਅਹੁਦਾ ਸੀ ਮੈਂ ਉਸ ਤੋਂ ਰਿਜ਼ਾਈਨ ਕਰਤਾ, primary membership of the akalidal ਤੋਂ ਮੈਂ ਰਿਜ਼ਾਈਨ ਕਰਤਾ।
ਹੂੰ ਹੂੰ
So wish them well. They don't, ਗੱਲ ਹੈ, they don't need people like us.
show ਬਿਲਕੁਲ, ਸ਼ੋ ਕਾਜ਼ ਨੋਟਿਸ ਦਿੱਤਾ ਉਹਨਾਂ ਨੇ, ਤੁਸੀਂ ਦੱਸਿਆ ਨਹੀਂ ਉਹਨਾਂ ਨੂੰ ਕਿ ਐਸਾ ਕੁਝ ਨਹੀਂ ਹੈ, ਕੀ ਐਸੇ ਕਾਰਨ?
ਹਾਂ, ਨਹੀਂ, why why should I waste my time on people like them?
ਹੂੰ ਤੁਹਾਨੂੰ ਹੂੰ
ਜਦੋਂ ਉਹਨਾਂ ਨੂੰ ਕਦਰ, ਗੱਲ ਸੁਣੋ, ਕੋਈ ਕਦਰਾਂ ਕੀਮਤਾਂ ਹੁੰਦੀਆਂ, ਜੇ ਇਹੋ ਜਿਹੇ ਪਰਿਵਾਰਾਂ ਨੂੰ, ਇਹੋ ਜਿਹੇ ਲੀਡਰਾਂ ਨੂੰ ਆਪਦੇ ਵਰਕਰਸ ਦੀ, ਆਪਦੇ ਲੀਡਰਸ ਦੀ ਕਦਰ ਹੀ ਹੈ ਨਹੀਂ, ਤੇ why even talk about, why even work for them?
ਹੂੰ
It's better leaving them and starting a new thing.
ਹੂੰ
And ਮੈਂ ਸੋਚਦਾ ਕਿ I am lucky also. I, I think I should say ਕਿ ਮੈਂ ਖੁਸ਼ਕਿਸਮਤ ਹਾਂ ਕਿ ਮੈਨੂੰ ਇਹ ਇਹਨਾਂ ਨੇ ਸ਼ੋਅ ਕਾਜ਼ ਨੋਟਿਸ ਦਿੱਤਾ, ਮੈਂ ਆਪਦੀ ਪਾਰਟੀ, ਪੁਰਾਣੀ ਪਾਰਟੀ congress ਚ ਆਇਆ, where I'm very comfortable. ਬਿਲਕੁਲ।
ਮਾੜਾ ਦੌਰ akalidal ਦਾ ਚੱਲ ਰਿਹਾ, ਸੋ ਤੁਸੀਂ ਤਾਂ ਇਹ ਨਹੀਂ ਲੱਗਾ ਕਿ ਤੁਸੀਂ akalidal ਨੂੰ ਮਾੜੇ ਵਕਤ 'ਚ ਛੱਡ ਕੇ ਆ ਗਏ ਤੁਸੀਂ ਪਾਰਟੀ ਲਈ?
ਮੈਂ ਕਦੋਂ ਛੱਡ ਮੈਂ ਕਦੋਂ ਛੱਡੀ ਹੈ ਜੀ akalidal?
ਉਹਨਾਂ ਨੇ ਕਾਰਨ ਕਾਰਨ ਦੱਸੋ, ਨੋਟਿਸ ਦਿੱਤਾ, show cause notice,
ਨਹੀਂ ਨਹੀਂ, ਉਸ਼ੀ show show cause notice ਦਿੱਤਾ, ਹੁਣ ਮੈਂ ਜਾ ਕੇ I should have begged them ਕਿ please please keep me back, I I need you, I need akalidal. No no, not at all, not at all.
ਤੇ ਕੋਈ ਉਸ ਤੋਂ ਬਾਅਦ ਗੱਲਬਾਤ ਨਹੀਂ ਤੁਹਾਡੀ Sukhbir Badal ਨਾਲ, harsimratbadal ਨਾਲ?
ਨਹੀਂ, why should I? ਨਾ, ਹਰਸਿਮਰਤ ਨਾਲ ਤਾਂ ਉਦੋਂ ਗੱਲ ਨਹੀਂ ਹੁੰਦੀ ਸੀ ਜਦੋਂ akalidal ਸੀ, ਤੇ ਬਾਅਦ ਚ ਤਾਂ ਜਸਟ ਇੰਪੋਸੀਬਲ, ਕੋਈ ਗੱਲ ਨਹੀਂ ਕਰ ਸਕਦਾ ਉਹਨਾਂ ਨਾਲ। She is not approachable, not also on the phone. ਕਰ ਕੋ ਤੁਹਾਡੇ ਨੰਬਰ ਹੈਗਾ ਤੁਹਾਡੇ ਕੋਲ? Caller, will she pick up the phone?
ਹੂੰ
ਕੋਈ ਪੀਏ ਚੱਕੂਗਾ।
ਤੇ ਹੁਣ ਤਾਂ ਪੀਏ ਨੇ ਵੀ ਅੱਗੇ ਪੀਏ ਰੱਖ ਰੱਖਿਆ। ਸੋ ਇਸ ਕਰਕੇ ਕਲਚਰ ਡਿਫਰੈਂਟ ਹੈ ਉੱਥੇ।
akalidal ਤੇ congress ਦੇ ਕਲਚਰ 'ਚ ਡਿਫਰੈਂਸ ਕੀ ਲੱਗਦਾ? ਤੁਸੀਂ ਸਰਕਾਰਾਂ ਵੀ ਦੇਖੀਆਂ ਨੇ, ਕਿਸ ਤਰ੍ਹਾਂ?
You are more open to ideas, more open to meeting the people, more open to voice your concerns.
ਪਰ ਉਹ ਮੁਸ਼ਕਲ ਨਹੀਂ ਫਿਰ ਪੈਦਾ ਕਰਦੇ? ਜਿਵੇਂ congress ਦੇ ਅੰਦਰ ਅਸੀਂ ਹਮੇਸ਼ਾ ਦੇਖਦੇ ਹਾਂ ਦੋ ਹਜ਼ਾਰ ਬਾਈ ਦੇ ਇਲੈਕਸ਼ਨ, ਉਸ ਤੋਂ ਪਹਿਲਾਂ ਵੀ ਲਗਾਤਾਰ ਜਿੰਨੇ ਇਲੈਕਸ਼ਨ ਦੇਖੇ ਨੇ, ਧੜੇਬੰਦੀ ਦਾ ਸ਼ਿਕਾਰ congress ਰਹਿੰਦੀ ਹੈ ਤੇ ਦੋ ਹਜ਼ਾਰ ਬਾਈ 'ਚ ਵੀ ਸਭ ਤੋਂ ਜ਼ਿਆਦਾ ਖਮਿਆਜ਼ਾ, ਦੋ ਹਜ਼ਾਰ ਉੱਨੀ 'ਚ ਵੀ congress ਨੂੰ ਇਹਨਾਂ ਚੀਜ਼ਾਂ ਕਾਰਨ ਹੀ ਭੁਗਤਣਾ ਪੈਂਦਾ ਹੈ, ਇੱਕ ਧੜੇਬਾਜ਼ੀ ਕਾਰਨ ਕਿ ਕੋਈ ਲੀਡਰ ਕਿੱਧਰ ਜਾ ਰਿਹਾ।
ਜੋ ਹੁਣ ਤਾਂ ਧੜੇਬਾਜ਼ੀ ਕੋਈ ਹੈ ਨਹੀਂ ਗੀ ਜੀ, ਹੁਣ ਤਾਂ ਮੇਰੇ ਖਿਆਲ ਨਹੀਂ ਕੋਈ ਨਹੀਂ ਹੈ।
ਨਹੀਂ ਕੋਈ ਹੂੰ ਸਾਰੇ ਲੀਡਰ ਇੱਕ ਦੂਜੇ ਲਈ ਕੰਮ ਕਰ
ਦੇਖੋ, ਹਾਂ, ਸਭ ਕੰਮ ਕਰ ਰਹੇ ਨੇ। Thankfully, with the grace of God, the total Congress is united.
ਹੂੰ
ਦੇਖੋ, ਅੱਛੀ ਇੱਕ ਜਿਵੇਂ ਕਹਿੰਦੇ ਜੋੜੀ ਕਹਿ ਲਓ ਜਾਂ ਮਤਲਬ combination of two personalities of Raja Warring as P C C president ਤੇ L O P Pratap Singh Bajwa, very good team of two people, and they have built up in the last two years, both of them have built up the party.
ਹੂੰ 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 ਤੇ ਤੁਹਾਡੀ ਟਿਕਟ 'ਚ ਕਿਹਦਾ ਕੰਟਰੀਬਿਊਸ਼ਨ ਰਿਹਾ, ਪ੍ਰਤਾਪ ਸਿੰਘ ਬਾਜਵਾ ਜਾਂ ਰਾਜਾ ਵੜਿੰਗ ਦਾ?
Raja Warring, Pratap Bajwa, Devinder Yadav, Sonia ji, because without the C E C's decision,
ਹੂੰ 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 ਹੂੰ
it is not possible. It's a collective decision of the high command and the state, the state leadership ਦੀ, ਜਦੋਂ ਕੋਈ ਪਾਰਟੀ ਦਾ ਟਿਕਟ ਡਿਸਾਈਡ ਹੁੰਦਾ ਹੈ।
ਹੂੰ ਹੂੰ
So I'm thankful to them ਕਿ they thought I'm the best candidate.
ਪਹਿਲਾਂ ਤਾਂ ਇੰਜ ਲੱਗ ਰਿਹਾ ਸੀ ਨਾ ਕਿ ਬਠਿੰਡਾ 'ਚ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਟਿਕਟ ਮਿਲਣ ਜਾ ਰਹੀ ਹੈ।
ਨਹੀਂ, ਮੈਨੂੰ ਤਾਂ ਨਹੀਂ ਪਤਾ ਜੀ, ਮੈਂ ਤਾਂ ਅਸੀਂ ਤਾਂ
ਨਹੀਂ, ਬਹੁਤ ਬਹੁਤ ਚਰਚਾ ਸੀ, ਉਹ ਤਾਂ ਕੈਂਪੇਨ ਵੀ ਲਗਾਤਾਰ ਕਰ ਰਹੇ ਸੀ, ਘਰ ਘਰ ਜਾ ਰਹੇ ਸੀ।
ਨਹੀਂ, ਮੈਂ ਇੱਥੇ ਤੁਹਾਨੂੰ ਥੋੜਾ ਜਿਹਾ ਟੋਕਦਾ।
ਬਿਲਕੁਲ ਰਾਈਟ।
ਉਹ ਕੈਂਪੇਨ ਜ਼ਰੂਰ ਕਰ ਰਹੇ ਸੀ, but not as a not as a candidate but as a congressman, Congress person.
ਹੂੰ ਪਰ Congress ਹੂੰ ਹੂੰ
ਉਹਨਾਂ ਨੇ ਹਰ, ਤੁਸੀਂ ਉਹਨਾਂ ਦੀ ਸਪੀਚ ਸੁਣੋ, just go through the speeches she's been giving in different different villages or in Bathinda city or Mansa city.
ਹੁਣ ਕਰ ਰਹੇ ਨੇ, ਹੁਣ ਕਰ ਰਹੇ ਨੇ ਪ੍ਰਚਾਰ?
She'll be coming in a couple of days.
ਅੱਛਾ, ਕੋਈ ਨਾਰਾਜ਼ਗੀ ਨਹੀਂ ਹੈ ਕਿਉਂਕਿ ਰਾਜਾ Warring ਦਾ ਸੀ।
She was busy. No, not at all. ਗੱਲ ਸੁਣੋ, ਰਾਜਾ ਵੜਿੰਗ ਨੇ jeetmohinder ਨੂੰ ਟਿਕਟ ਦਵਾਈ ਹੋਵੇ ਤੇ ਉਹਦੀ ਵਾਈਫ ਆਲਰੇਡੀ ਦੋ ਮਹੀਨੇ ਤੋਂ ਪਹਿਲਾਂ ਇੱਥੇ ਕੰਮ ਕਰ ਰਹੀ ਹੋਵੇ, rather she was rather she was happy the day I met Raja and uh, Warring before coming to Bathinda.
ਹੂੰ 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 ਕਿਉਂਕਿ ਇਹ ਤਾਂ ਇਹ ਚਰਚਾ C. ਹੂੰ ਹੂੰ
He was happy and said, "We are all there one hundred percent with you and we'll all come and campaign for you in Bathinda as well as in the villages."
ਤੇ ਐਸੀ ਕੋਈ ਚਰਚਾ ਨਹੀਂ ਸੀ ਕਿ ਅੰਮ੍ਰਿਤਾ ਵੜਿੰਗ ਜੀ ਨੂੰ ਟਿਕਟ ਮਿਲ ਰਹੀ ਹੈ, ਮਤਲਬ ਉਹ ਕੈਂਪੇਨ ਕਰ ਰਹੇ ਨੇ, ਵਿਚਰ ਰਹੇ ਨੇ ਜਿਸ ਤਰੀਕੇ ਨਾਲ, ਉਹ ਤਾਂ ਕਹਿੰਦੇ ਸੀ ਕਿ ਹਾਂ, ਅਗਰ ਪਾਰਟੀ ਕੁਝ ਡਿਸਾਈਡ ਕਰੇਗੀ ਤਾਂ she will be more than happy.
ਹਾਂ, ਉਹੀ ਜਿਵੇਂ ਉਹ ਕਹਿ ਰਹੇ ਸੀ ਕਿ ਪਾਰਟੀ ਡਿਸਾਈਡ ਕਰੂਗੀ, ਜੇ ਉਹਨਾਂ ਨੂੰ ਟਿਕਟ ਦੇ ਦਿੰਦੇ, ਵੀ ਵੁੱਡ ਬੀ ਹੈਪੀ।
ਹੂੰ
ਅਸੀਂ ਜਿਵੇਂ ਹੁਣ ਲੱਗੇ ਹੋਏ ਆ, ਮੇਰਾ ਇਲੈਕਸ਼ਨ ਹੁਣ ਮੈਂ ਲੜ ਰਿਹਾ, ਜੇ ਅੰਮ੍ਰਿਤਾ ਵੜਿੰਗ ਜੀ ਇੱਥੇ ਲੜਦੇ, ਉਹ ਵੀ ਮੇਰਾ ਹੀ election C. I would have taken care of the three four constituencies ਤੇ ਦਿਨ ਰਾਤ ਇੱਕ ਕਰਕੇ we would have made sure that she wins and becomes an M P.
ਹੂੰ ਹੂੰ
ਪਰ ਹੁਣ ਜੋ ਹਾਈ ਕਮਾਂਡ ਦਾ ਫੈਸਲਾ ਹੈ, everybody has to toe the line.
ਬਿਲਕੁਲ। ਕੋਈ ਸਰਵੇ ਕੀਤਾ ਹਾਈ ਕਮਾਂਡ ਨੇ ਤੁਹਾਡਾ?
Must have, must have. ਉਹ ਤਾਂ ਹੁਣ ਸਾਨੂੰ
ਹੂੰ, ਕਿਸ ਤਰ੍ਹਾਂ ਤੁਹਾਡੀ ਟਿਕਟ ਦਾ ਨਾਮ ਹੈ? ਕਿਉਂਕਿ ਬਹੁਤ ਹੀ ਲਈ ਸਰਪ੍ਰਾਈਜ਼ਿੰਗ ਸੀ, ਕਿਉਂਕਿ ਹਰ ਕੋਈ ਸੋਚ ਰਿਹਾ ਸੀ ਕਿ ਰਾਜਾ ਵੜਿੰਗ ਦੇ ਪਤਨੀ।
ਇੱਥੋਂ ਪਤਾ ਨਹੀਂ ਮੀਡੀਆ ਨੂੰ ਸਰਪ੍ਰਾਈਜ਼। If I don't, ਦੇਖੋ, ਮੈਂ ਜੇ ਵਿਜ਼ੀਬਲ ਨਹੀਂ ਸੀ ਇੱਕ ਮਹੀਨਾ, that doesn't ਮੀਨ ਕਿ I was not in the race.
ਹੂੰ ਹੂੰ
ਜੇ ਹੁਣ ਮੈਂ ਵੀ ਇੱਥੇ ਪਿੰਡਾਂ ਸ਼ੁਰੂ ਕਰ ਦਿੰਦਾ, ਮੇਰੀ ਸਟ੍ਰੈਟਜੀ ਹੋਰ ਸੀ ਕਿ if at all I get the ticket, I will go to the people for myself ਕਿ ਮੈਨੂੰ ਟਿਕਟ ਮਿਲੀ ਹੈ ਜੀ।
ਹੂੰ
ਜੇ ਮੈਨੂੰ ਟਿਕਟ ਨਹੀਂ ਮਿਲਦੀ, ਮੈਂ ਜਿਹਨੂੰ ਟਿਕਟ ਮਿਲਦੀ ਉਹਦੇ ਵਾਸਤੇ ਮੈਂ ਪ੍ਰਚਾਰ ਕਰਦਾ।
ਹੂੰ
ਸੋ ਕਿਸੇ ਨੇ ਇਹ ਸੋਚਿਆ ਕਿ ਵੀ ਅਸੀਂ ਪਹਿਲਾਂ ਤਿਆਰੀ ਕਰ ਲਓ, ਪਾਰਟੀ ਨੂੰ ਤਗੜਾ ਕਰ ਲਓ, ਜੇ ਸਾਨੂੰ ਟਿਕਟ ਮਿਲ ਗਈ ਸਾਨੂੰ ਹੈਡ ਸਟਾਰਟ ਮਿਲ ਜੂਗਾ, ਜੇ ਸਾਨੂੰ ਟਿਕਟ ਨਹੀਂ ਮਿਲਦੀ, ਜਿਹਨੂੰ ਮਿਲੂਗੀ ਅਸੀਂ ਉਹਦੀ ਮਦਦ ਕਰ ਦਾਂਗੇ।
ਹੂੰ
So it's very simple formula.
ਬਠਿੰ ਬਿਲਕੁਲ, ਬਠਿੰਡਾ 'ਚ ਜਿਸ ਤਰ੍ਹਾਂ akalidal ਜਿੱਤਦਾ ਰਿਹਾ ਇੰਨੇ ਸਾਲਾਂ ਤੋਂ, ਤਿੰਨ ਵਾਰ ਹਰਸਿਮਰਤ ਕੌਰ ਬਾਦਲ ਸਾਂਸਦ ਬਣੇ ਨੇ, ਬਠਿੰਡਾ ਸੀਟ ਨੂੰ ਲੈ ਕੇ ਲੋਕਾਂ ਦੇ ਮਨ 'ਚ ਪ੍ਰਭਾਵ ਹੈ ਕਿ ਇੱਥੇ ਫਿਕਸਡ ਮੈਚ ਚੱਲਦਾ ਹੈ।
ਚਾਰ ਨੂੰ ਪਤਾ ਲੱਗ ਜੂਗਾ ਜੀ ਤੁਹਾਨੂੰ।
ਤੁਸੀਂ ਪੂਰੇ ਕੌਨਫੀਡੈਂਟ ਹੋ?
ਮੈਨੂੰ ਇਹ ਦੱਸੋ, when the stakes are so high, ਅਸੀਂ ਸਰਕਾਰ ਦਿੱਲੀ 'ਚ congress ਦੀ ਬਣਾਉਣੀ ਹੈ, ਰਾਹੁਲ ਗਾਂਧੀ ਨੂੰ ਪ੍ਰਾਈਮ ਮਿਨਿਸਟਰ ਬਣਾਉਣਾ ਹੋਵੇ ਤੇ ਫਿਕਸਡ ਮੈਚ ਕਿਉਂ ਕਰੂ ਕੋਈ ਜੀ?
ਹੂੰ ਹੂੰ
ਤੇ ਫਿਕਸਡ ਮੈਚ ਤੁਹਾਨੂੰ ਮੈਂ ਜਵਾਬ ਅੱਜ ਵਨਸ ਐਂਡ ਫॉर ਆਲ ਦੇ ਦਿੰਦਾ।
ਹੂੰ
Every channel person comes and asks me this question. It's quite sometimes irritating also ਕਿ what this is, I mean, irrational and irrelevant question.
ਹੂੰ
ਮੇਰੀ ਟਿਕਟ, ਇੰਨਾ ਹੀ ਮੈਂ ਵੀਕ ਕੈਂਡੀਡੇਟ ਹੁੰਦਾ, ਇੰਨਾ ਹੀ ਫਿਕਸਡ ਮੈਚ ਹੁੰਦਾ, ਮੇਰੀ ਕੈਂਡੀਡੇਚਰ ਨੂੰ ਬਾਰਾਂ ਤੇਰਾਂ ਦਿਨ ਹੋ ਗਏ ਨਾ, ਉਸ ਪੰਦਰਾਂ ਦਿਨ ਹੀ ਹੋ ਗਏ ਹੋਣੇ almost.
ਹੂੰ
If there was a fixed match, why didn't the Shiromani Akali Dal announce the seat within an hour of Jeet Mohinder Singh getting the seat, or one day or two day? Rather, after Jeet Mohinder getting the seat, they had to wait at least nine to ten days to declare Harsimrat as a candidate.
ਕਿਉਂ ਉਹਨਾਂ ਨੇ ਇੰਨਾ ਟਾਈਮ ਕਿਉਂ ਲਗਾਇਆ?
ਉਹ ਡਰ ਰਹੇ ਹੈ।
ਤੇ ਐਸਾ ਕੁਝ ਸੀ ਕਿ ਬਠਿੰਡਾ 'ਚੋਂ akalidal ਕੈਂਡੀਡੇਟ ਵੀ ਬਦਲ ਸਕਦਾ ਕਿਉਂਕਿ
ਬਦਲ ਸਕਦਾ ਇਹਨਾਂ ਨੇ ਫਿਰ ਮੈਨੂੰ ਜੋ ਪ- ਦੇਖੋ, ਜਿਵੇਂ ਤੁਸੀਂ ਹੀਅਰਸੇ ਕਰ ਰਹੇ ਹੋ, I have the right ਜੋ I
ਹਾਂ, right, you have heard. ਹੂੰ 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 ਹੂੰ
heard from other people. ਕਹਿੰਦੇ ਜੀ ਸਰਵੇ ਕਰਾਇਆ ਸੀ ਫਿਰੋਜ਼ਪੁਰ ਤੋਂ, ਸਰਵੇ ਕਰਾਇਆ ਸੀ ਖਡੂਰ ਸਾਹਿਬ ਤੋਂ ਤੇ ਬਠਿੰਡੇ ਦਾ she was coming third, so they had second thoughts.
ਹੂੰ ਅੱਛਾ,
So hearsay ਹੈ।
ਹੂੰ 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 ਹੂੰ
ਸੋ ਆਫਟਰ that ਪਤਾ ਨਹੀਂ ਕੋਈ ਫੈਮਿਲੀ ਇਹਨਾਂ ਦਾ ਡਿਸੀਜਨ ਹੋਣਾ ਕਿ ਨਹੀਂ, ਚਲੋ ਜੇ ਫਿਰੋਜ਼ਪੁਰ ਤੋਂ ਵੀ ਸ਼ਾਇਦ ਹਾਰਦੇ ਹੋਣ, ਜੇ ਹਾਰਨਾ ਹੀ ਹੈ ਤਾਂ why not Bathinda? ਹੋ ਸਕਦਾ।
ਤੇ ਵੈਸੇ ਜੇ akalidal ਬਠਿੰਡਾ ਸੀਟ ਹਾਰਦਾ ਹੈ ਤੇ ਫਿਰ akalidal ਕਿੱਥੇ ਖੜਾ ਹੈ ਅੱਜ ਦੀ ਤਰੀਕ 'ਚ ਪੰਜਾਬ 'ਚ?
ਇਸ ਤੋਂ ਕੀ ਨੀਚੇ ਚਲੇ ਜਾਊਗਾ ਜੀ? ਤਿੰਨ ਸੀਟਾਂ ਤੇ ਆ ਗਿਆ, ਫਿਰ ਜ਼ੀਰੋ ਤੇ ਆ ਜਾਊਗਾ ਜੀ। ਫਿਰ ਉਹ ਮਤਲਬ ਹੁਣ it is at its lowest ebb.
ਵੈਸੇ ਕਿਉਂ akalidal ਇੰਨਾ ਮਤਲਬ ਨਿਗਾਰ ਵੱਲ ਚੱਲ ਰਿਹਾ, ਕਿਉਂ ਇੰਨਾ ਡਾਊਨ ਚੱਲ ਰਿਹਾ? ਕਿਉਂਕਿ ਤੁਸੀਂ
Policies, policies, lack of leadership. ਦੇਖੋ, ਇਹ ਮੈਨੂੰ ਦੱਸੋ,
ਹੂੰ
akalidal ਦੀ ਸਰਕਾਰ ਹੋਵੇ ਤੇ ਸਾਡੇ ਗੁਰੂ ਦੀ ਬੇਅਦਬੀ ਹੋ ਗਈ ਹੋਵੇ, ਉਹ ਹਾਲੇ ਤੱਕ ਉਹਨੂੰ ਇਨਸਾਫ ਨਾ ਮਿਲੇ ਸਾਡੇ ਗੁਰੂ ਨੂੰ, ਉਹਦਾ ਕੌਣ ਜ਼ਿੰਮੇਵਾਰ ਹੈ? ਜ਼ਿੰਮੇਵਾਰ ਸ਼੍ਰੋਮਣੀ ਸ਼੍ਰੋਮਣੀ akalidal ਹੈ।
ਅਕਾਲੀ congress
congress ਕਿਵੇਂ ਹੈ ਜੀ? ਸੈਕਰੀਲੇਜ ਸੈਕਰੀਲੇਜ ਕਦੋਂ ਹੋਇਆ? ਬੇਅਦਬੀ ਕਦੋਂ ਹੋਈ?
ਦੋ ਹਜ਼ਾਰ ਪੰਦਰਾਂ।
ਇਹ ਪੰਥ ਪੰਥ ਦੀ ਸਰਕਾਰ ਸੀ ਨਾ, ਸਿੱਖ ਪੰਥ ਦੀ ਸ- ਜਿਹੜੀ ਸ਼੍ਰੋਮਣੀ akalidal watches over the interest of the Sikhs and Punjabis.
ਹੂੰ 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 Right right ਹੂੰ
That's what they say, that's what they claim. ਤੇ ਉਹਨਾਂ ਦੀ ਸਰਕਾਰ ਦੇ ਵਿੱਚ ਗੁਰੂ ਦੀ ਬੇਅਦਬੀ ਹੋਵੇ ਤੇ ਉਹ ਕੁਝ ਵੀ ਨਾ ਕਰ ਸਕਣ, ਕਿ ਇੱਕ ਵੀ ਬੰਦਾ ਨਾ ਫੜ ਸਕਣ।
ਹੂੰ
Why? Because they want to do the play the politics of votes.
ਬਿਲਕੁਲ।
ਤੇ ਦੂ- ਸੁਣ ਲਓ ਹੁਣ ਪੂਰੀ ਗੱਲ।
ਹੂੰ
ਹਲੇ ਤੱਕ ਵੀ ਨਹੀਂ ਹੋਈ।
ਬਿਲਕੁਲ।
ਠੀਕ ਹੈ ਨਾ? ਹੁਣ akalidal ਬਹੁਤ ਬੋਲ ਰਿਹਾ ਹੈ, ਤੇ ਜਦੋਂ ਸਰਕਾਰ 'ਚ ਸੀ, ਜਦੋਂ ਬੀਜੇਪੀ ਨਾਲ ਸੀ, ਉਦੋਂ ਬੋਲਦੇ ਸੀ।
ਤਾਂ ਉਸ ਉਸ ਟਾਈਮ ਪਾਰਟ ਸੀ, ਤੁਸੀਂ ਦੱਸੋ ਕੀ ਗਲਤੀਆਂ ਕੀ ਡਿਸਕਸ ਹੁੰਦੀਆਂ ਸੀ?
ਸੁਣੋ ਨਾ, ਪਾਰਟ ਸੀ ਨਹੀਂ ਵੀ ਵੀ ਅਸੀਂ
ਕਿਉਂਕਿ ਤੁਸੀਂ ਕਿਹਾ akalidal ਦੀ ਗਲਤੀ ਹੈ, ਬਿਲਕੁਲ ਲੋਕਾਂ ਨੇ
akalidal ਦੀ ਗਲਤੀ ਨਹੀਂ, ਅਕਾਲੀ ਤੁਸੀਂ ਨਾ ਦੋਨੋਂ ਚੀਜ਼ਾਂ ਨੂੰ ਡਿਫਰੈਂਸ਼ੀਏਟ ਕਰੋ ਥੋੜਾ ਜਿਹਾ।
akalidal ਦੀ ਸਰਕਾਰ 'ਚ ਨਹੀਂ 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 ਸਰ, akalidal ਦੀ ਸਰਕਾਰ 'ਚ ਪੰਜਾਬ ਨੇ ਬੇਅਦਬੀਆਂ ਦਾ ਮਾੜਾ ਦੌਰ ਦੇਖਿਆ। ਦੋ ਹਜ਼ਾਰ ਪੰਦਰਾਂ 'ਚ ਹੋਇਆ, ਦੋ ਹਜ਼ਾਰ ਸਤਾਰਾਂ ਤੱਕ ਉਹਨਾਂ ਦੀ ਸਰਕਾਰ ਰਹੀ, ਉਹਨਾਂ ਨੇ ਇਨਸਾਫ ਨਹੀਂ ਦਿੱਤਾ, ਜਿਸ ਦਾ ਖਮਿਆਜ਼ਾ ਉਹਨਾਂ ਨੂੰ ਅੱਜ ਤੱਕ ਭੁਗਤਣਾ ਪਿਆ।
ਦੇਖਿਆ
ਤੁਸੀਂ ਦੇਖ ਰਹੇ ਹੋ ਉਹਨਾਂ ਦਾ ਗ੍ਰਾਫ ਉਹਨਾਂ ਦਾ ਗ੍ਰਾਫ ਲਗਾਤਾਰ ਹੇਠਾਂ ਜਾ ਰਿਹਾ ਹੈ।
ਨਹੀਂ, ਭੁ- ਸਾਰੀ ਸਾਰੀ ਉਮਰ ਭੁਗਤਣਾ ਪਊਗਾ।
ਉਸ ਤੋਂ ਬਾਅਦ ਜਦੋਂ ਤੁਹਾਡੇ ਜੋ ਪੋਲੀਟੀਕਲ ਗੁਰੂ ਨੇ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀ ਸਰਕਾਰ ਬਣੀ, ਉਹਨਾਂ ਨੇ ਕੀ ਵਾਅਦਾ ਕੀਤਾ ਕਿ ਮੈਂ ਬੇਅਦਬੀਆਂ ਦਾ ਇਨਸਾਫ ਦਿਵਾਵਾਂਗਾ।
ਬਿਲਕੁਲ ਜਾ ਰਿਹਾ।
ਉਹ ਪੰਜ ਸਾਲ ਨਹੀਂ ਹੋ ਪਾਇਆ।
ਨਹੀਂ ਦ- ਦਵਾਇਆ, ਜਸਟਿਸ ਰਣਜੀਤ ਸਿੰਘ ਕਮਿਸ਼ਨ ਬੈਠਾ ਉਹਦੇ ਚ।
ਸਰ, ਉਸ ਕਮਿਸ਼ਨ ਦਾ ਕੀ ਹਾਲ ਹੋਇਆ? ਕਮਿਸ਼ਨ ਤਾਂ ਉਹਨਾਂ ਨੇ ਉਹਨਾਂ ਨੇ ਵੀ ਕਮਿਸ਼ਨ ਬਿਠਾਇਆ ਸੀ, ਉਸ ਦਾ ਕੋਈ ਨਤੀਜਾ ਨਹੀਂ ਨਿਕਲਿਆ sir.
ਦੇਖੋ ਫਿਰ ਜੁਡੀਸ਼ੀਅਲ ਦੇਖੋ ਅਸੀਂ ਅਸੀਂ there is a judicial process also. ਜੋ ਉਹਨਾਂ ਨੇ ਕੀਤਾ, ਸਿੱਟ ਬਿਠਾਈ, ਉਹਦਾ ਜੁਡੀਸ਼ੀਅਲ ਪ੍ਰੋਸੈਸ ਹੋਇਆ, ਜੁਡੀਸ਼ੀਅਲ ਚ ਕੇਸ ਚੱਲ ਰਿਹਾ ਹੈ। ਪਰ ਜਿਹੜੀ ਗੱਲ ਮੈਂ ਵੱਡੀ ਕਰ ਰਿਹਾ, ਜਿਹੜੀ ਤੁਸੀਂ ਹੁਣ ਉਹਨੂੰ ਕਰ ਮਤਲਬ ਬਾਈਪਾਸ ਕਰਤਾ ਕਿ ਮੈਂ ਇੱਕ ਕੁਐਸਚਨ ਨਹੀਂ, ਸਾਰਾ ਪੰਜਾਬ ਇਹ ਕੁਐਸਚਨ ਪੁੱਛਦਾ ਹੈ ਕਿ ਨਹੀਂ ਪੁੱਛਦਾ ਹੈ ਕਿ ਕਿਸ ਚੀਜ਼ ਦੀ ਮਾਫੀ ਮੰਗੀ।
ਨਹੀਂ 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 ਸਰ, ਹੂੰ ਬਿਲਕੁਲ, ਪੰਜਾਬ ਪੁੱਛਦਾ ਹੈ ਸਵਾਲ ਕਿਸ ਚੀਜ਼ ਦੀ ਮਾਂ ਮਾਫੀ। ਬਿਲਕੁਲ।
ਤੁਸੀਂ ਨਹੀਂ ਸਮਝਦੇ ਕਿ the Punjabi, the Sikhs have the right to know ਕਿ ਸੁਖਬੀਰ ਸਿੰਘ ਬਾਦਲ ਨੇ ਆਪਦੇ ਪਰਸਨਲ ਤੌਰ ਤੇ ਮੰਗੀ, ਆਪਦੇ ਪ੍ਰੈਜ਼ੀਡੈਂਟ ਸ਼੍ਰੋਮਣੀ akalidal ਦੇ ਤੌਰ ਤੇ ਮੰਗੀ ਜਾਂ akalidal ਨੇ ਮੰਗੀ?
ਹੂੰ ਉਹਨਾਂ ਨੇ ਏਅਰਲਾਈਨ ਜਦੋਂ ਉਹਨਾਂ ਨੇ ਮਾਫੀ ਮੰਗੀ ਸੀ, ਮੈਨੂੰ ਉਹਨਾਂ ਦਾ ਭਾਸ਼ਣ ਯਾਦ ਹੈ, ਜਦੋਂ ਉਹ ਬੋਲ ਰਹੇ ਸੀ, ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ 'ਚ ਜੋ ਕੁਝ ਹੋਇਆ ਅਸੀਂ ਨਹੀਂ ਇਨਸਾਫ ਦਵਾ ਪਾਏ, ਅਸੀਂ ਉਸ ਲਈ ਮਾਫੀ ਮੰਗਦੇ ਹਾਂ। ਮੈਂ ਹੁਣ congress 'ਤੇ ਜ਼ਰਾ ਆਵਾਂਗੀ।
ਨਹੀਂ
congress ਨੇ ਪੰਜ ਸਾਲ 'ਚ ਕੋਈ ਇਨਸਾਫ ਨਹੀਂ ਦਿੱਤਾ। ਅਗਰ ਦਿੱਤਾ ਹੁੰਦਾ ਤਾਂ ਸ਼ਾਇਦ ਦੋ ਹਜ਼ਾਰ ਬਾਈ 'ਚ ਤੁਹਾਡੇ ਉਹ ਹਾਲਾਤ ਨਾ ਹੁੰਦੇ, ਤੁਹਾਡੀ ਆਪਣੀ ਪਾਰਟੀ ਦੇ ਲੀਡਰ ਵੀ ਕਹਿੰਦੇ ਨੇ। ਉਸ ਤੋਂ ਬਾਅਦ ਤੁਸੀਂ ਦੋ ਹਜ਼ਾਰ ਤੇਈ ਤੱਕ akalidal 'ਚ ਰਹੇ, ਤੁਸੀਂ ਉਹ ਪੂਰਾ ਪਾਰਟ ਲੰਘਾਇਆ, ਤੁਸੀਂ ਬਿਲਕੁਲ ਲੰਘਾਇਆ, ਤੇ ਉਦੋਂ ਤੁਸੀਂ ਉਹਨਾਂ ਨੂੰ ਕਿਉਂ ਨਹੀਂ ਜਵਾਬ ਪੁੱਛਿਆ ਜੋ ਹੁਣ ਤੁਸੀਂ congress 'ਚ ਆ ਕੇ?
ਲਗਾਇਆ ਬਿਲਕੁਲ। ਕਿਉਂ ਨਹੀਂ ਪੁੱਛ? ਤੁਸੀਂ ਕੀ ਸਮਝਦੇ ਹੋ ਕਿ ਅਸੀਂ ਪ੍ਰਾਈਵੇਟ ਜਦੋਂ ਮੀਟਿੰਗ ਹੁੰਦੀ ਹੈ ਉਦੋਂ ਗੱਲ ਨਹੀਂ ਕਰਦੇ ਸੀ ਕਿ ਕੋਈ ਇਹਦਾ ਤੁਹਾਨੂੰ ਕਰਨ ਮਤਲਬ ਜਿਹੜੀ ਚੀਜ਼ ਪ੍ਰਾਈਵੇਟ 'ਚ ਹੁੰਦੀ ਹੈ ਉਹ ਅਸੀਂ ਪਬਲਿਕ 'ਚ ਤਾਂ ਲਿਆ ਨਹੀਂ ਸਕਦੇ, ਕਿਉਂਕਿ ਉੱਥੇ ਚੰਦ ਬੰਦੇ ਜਾਂ ਤਾਂ ਸਪੋਕਸਪਰਸਨ ਬੋਲੇਗਾ ਜਾਂ ਪ੍ਰਧਾਨ ਬੋਲੇਗਾ ਜਾਂ ਫਿਰ ਵੀ- ਮਤਲਬ ਤੁਸੀਂ ਕਦੇ ਮੈਨੂੰ ਇਹ ਦੱਸ ਦਿਓ, ਸ਼੍ਰੋਮਣੀ akalidal 'ਚ ਕਦੇ ਤੁਸੀਂ ਕਿਸੇ ਵੀ ਹੋਰ M L A, ex M L A, minister, ex minister ਜਾਂ ਕੋਈ ਅਹੁਦੇਦਾਰ ਕਿਸੇ ਦੀ ਕੋਈ ਇੰਡੀਵਿਜੂਅਲ ਪ੍ਰੈਸ ਕਾਨਫਰੰਸ ਦੇਖੀ?
ਹੂੰ ਪਰ ਹੂੰ ਹੂੰ ਹੂੰ
It's not the culture, and when you are in a party ਤੁਹਾਨੂੰ ਉਹ ਕਲਚਰ ਫੋਲੋ ਕਰਨਾ ਪੈਂਦਾ ਹੈ। ਜੇ ਤੁਸੀਂ ਮੈਂ ਹੁਣ ਪ੍ਰੈਸ ਕਾਨਫਰੰਸ ਕਰਨ ਲੱਗ ਜਾ, ਤੁਸੀਂ ਆ ਜਾਓਗੇ, ਇੱਕ ਆਜੂ, ਦੋ ਆਜੂ, ਮੈਂ ਕੁਝ ਕਹਿੰਦਾ, ਆਪਦਾ ਵਿਊ ਪੁਆਇੰਟ ਰੱਖਦੇ ਆ।
ਹੂੰ
ਉਹ ਤਾਂ ਮੈਨੂੰ ਤਾਂ ਬਿਨਾਂ ਕੁਝ ਕੀਤੇ ਇਹਨਾਂ ਨੇ ਸਸਪੈਂਡ ਕਰਤਾ ਸੀ। ਉਦੋਂ ਤਾਂ they would have done it even earlier if I had spoken in public.
ਕਿਉਂਕਿ
ਦੇਖੋ, ਇਨ ਪ੍ਰਾਈਵੇਟ ਜਦੋਂ ਤੁਸੀਂ ਬੈਠਦੇ ਹੋ, ਗੱਲ ਕਰਦੇ ਹੋ, ਬੰਦਾ ਸੁਝਾਅ ਦਿੰਦਾ ਹੈ।
ਹੂੰ।
ਅਸੀਂ ਸੁਝਾਅ ਇੱਕ ਵਾਰ ਨਹੀਂ।
ਤੁਸੀਂ ਸੁਝਾਅ ਤੁਸੀਂ ਥੋੜਾ ਜਿਹਾ, ਮਤਲਬ ਲੋਕ ਸੁਣ ਰਹੇ ਨੇ, ਉਹਨਾਂ ਦੇ ਮਨ 'ਚ ਵੀ ਸਵਾਲ ਹੋਏਗਾ ਕਿ jeetmohinder ਜੀ ਉੱਨੀ ਸਾਲ akalidal ਦਾ ਪਾਰਟ ਰਹੇ, ਉਹਨਾਂ ਨੇ ਪੰਜਾਬ ਦੇ ਹਿੱਤਾਂ ਦੇ ਲਈ ਉਦੋਂ ਕਿਉਂ ਨਹੀਂ ਬੋਲਿਆ? ਜਾਂ ਪਬਲਿਕ ਪਲੇਟਫਾਰਮ, ਬਿਲਕੁਲ ਤੁਸੀਂ ਬੋਲਿਆ, ਪ੍ਰਾਈਵੇਟਲੀ ਬੋਲਿਆ ਹੋਊਗਾ ਜਦੋਂ ਮੀਟਿੰਗਸ ਹੁੰਦੀਆਂ ਨੇ, ਪਬਲਿਕ ਪਲੇਟਫਾਰਮ ਤੇ ਥੋੜਾ ਦੱਸੋ ਕਿ ਲੋਕਾਂ ਨੂੰ akalidal ਬਾਰੇ ਵੀ ਥੋੜਾ ਸਮਝ ਆਏ ਕਿ ਤੁਸੀਂ ਕੀ ਸੁਝਾਅ ਦਿੰਦੇ ਸੀ ਤੇ ਅੱਗੋਂ ਕੀ ਜਵਾਬ ਆਉਂਦਾ ਸੀ, ਸੀਰੀਅਸਲੀ ਨਹੀਂ ਲੈਂਦੇ ਸੀ।
ਨਹੀਂ ਬੋਲਿਆ ਜੀ। ਚਲੋ ਉਹ ਤਾਂ ਹੁਣ ਗੱਲ ਉਹ ਤਾਂ ਗੱਲ ਹੈ ਜੀ, ਸੁਝਾਅ ਤਾਂ ਬਹੁਤ ਦਿੰਦੇ ਸੀ, ਕੋਈ ਸੁਝਾਅ ਮੰਨੇ ਤਾਂ ਗੱਲ ਇਸ ਇਹ ਗੱਲ ਇੱਥੇ ਤੱਕ ਨਾ ਪਹੁੰਚਦੀ, ਠੀਕ ਹੈ ਨਾ?
ਹੂੰ
ਹੁਣ ਸੋ ਉਹੀ ਗੱਲਾਂ ਜਿਹੜੀਆਂ ਪੰਜ ਸਾਲ ਦਸ ਸਾਲ ਪਹਿਲਾਂ ਇਹ ਗਲਤੀਆਂ ਰਿਪੀਟ ਕਰ ਰਹੇ ਸੀ, ਉਹੀ ਗਲਤੀਆਂ ਹੁਣ akalidal 'ਚ ਹੁਣ ਹੋ ਰਹੀਆਂ। ਸੋ ਹੁਣ ਆਹ ਇਲੈਕਸ਼ਨਾਂ 'ਚ ਪਤਾ ਲੱਗ ਜੂ ਕੀ ਕੀ ਰੁਝਾਨ ਹੈ।
ਕਿ ਪ੍ਰਕਾਸ਼ ਸਿੰਘ ਬਾਦਲ ਸਮਝਾਉਂਦੇ ਸੀ ਸੁਖਬੀਰ ਬਾਦਲ ਨੂੰ, ਕੀ ਕਹਿੰਦੇ ਸੀ?
ਜ਼ਰੂਰ as a father as a father ਜ਼ਰੂਰ ਆਪਦੇ ਬੇਟੇ ਨੂੰ ਸਮਝਾਉਂਦੇ ਹੋਣੇ ਜੀ,
ਉਹ ਉਹ ਸਮਝਦੇ ਸੀ ਕਿਉਂਕਿ ਉਹ ਤਾਂ ਇੰਨੇ ਵੱਡੇ ਸਿਆਸਤਦਾਨ ਰਹੇ ਤੇ ਉਹਨਾਂ ਨੂੰ ਤਾਂ ਸਾਰਾ ਸਮਝ ਆ ਰਿਹਾ ਹੋਊਗਾ ਕਿ ਬਈ ਪੰਜਾਬ 'ਚ ਸਾਨੂੰ ਇਹਦਾ ਨੁਕਸਾਨ ਹੋਊਗਾ।
ਪਰ ਕਈ ਵਾਰੀ ਸ਼ਾਇਦ ਬੇਬਸ ਹੋਣ ਜੀ। ਦੇਖੋ ਕਿੰਨੀ ਬੇਬਸੀ ਸੀ ਬਾਦਲ ਸਾਹਿਬ ਦੀ। ਮੈਂ ਕਹਿਦਾ ਕਾਲੇ ਕਾਨੂੰਨ ਤਿੰਨ ਆਏ,
ਹੂੰ
ਉਹਦੇ 'ਚ ਕੀ ਕੀ ਸਟੈਂਡ ਸੀ ਬੀਬਾ ਹਰਸਿਮਰਤ ਕੌਰ ਬਾਦਲ ਦਾ? She had a special press conference ਤੇ ਆਰਡੀਨੈਂਸ ਲਿਆ ਕੇ ਦਿਖਾ ਕੇ ਕਿ ਦੇਖੋ ਆਰਡੀਨੈਂਸ, ਇਹ ਜਿਹੜੇ ਕਿਸਾਨ ਯੂਨੀਅਨ ਵਾਲੇ ਨੇ, ਕਿਸਾਨ ਯੂਨੀਅਨ ਨੂੰ ਕਿੰਨਾ ਕ੍ਰਿਟਿਸਾਈਜ਼ ਕੀਤਾ ਹਰਸਿਮਰਤ ਕੌਰ ਬਾਦਲ ਨੇ, it's on record ਕਿ ਆਰਡੀਨੈਂਸ ਇੰਨਾ ਅੱਛਾ ਹੈ, ਮੰਡੀਆਂ ਚੱਕੀਆਂ ਜਾਣਗੀਆਂ, ਇਹ ਕਿਸਾਨ ਜਾ ਕੇ ਹਿੰਦੁਸਤਾਨ 'ਚ ਕਿਤੇ ਹੀ ਜਾ ਕੇ ਫਸਲ ਵੇਚਿਆ ਕਰਨਗੇ, ਬਹੁਤ ਵਧੀਆ, ਮੋਦੀ ਸਾਹਿਬ, ਮੋਦੀ ਸਾਹਿਬ, ਮੋਦੀ ਸਾਹਿਬ, ਇੰਨੇ ਅੱਛੇ ਮੋਦੀ।
yes ਹੂੰ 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 ਬਿਲਕੁਲ ਹੂੰ ਬਿਲਕੁਲ ਸਰ, ਉਸ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਅੱਗੇ ਲੈ ਕੇ ਆਏ ਸ਼ੀਲਡ ਕਰਨ ਲਈ।
ਨਹੀਂ, ਉਸ ਤੋਂ ਬਾਅਦ ਉਸ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹੀ ਚੀਜ਼, ਸੁਣ ਲਓ, ਸੁਣ ਲਓ, ਸੁਣ ਲਓ, have the patience.
ਸਿੰਘ ਬਾਦਲ ਆਏ, ਹਾਂ, ਫਿਰ ਆਖਰੀ ਉਹਨਾਂ ਨੂੰ ਲੱਗਾ। ਹੂੰ
ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਕਿ ਕਿੰਨਾ ਅੱਛਾ ਮੋਦੀ ਸਾਹਿਬ, ਕਮਾਲ ਕਰਤੀ ਮੋਦੀ ਸਾਹਿਬ ਨੇ, ਜਿਹੜੀ ਉਹੀ ਮੋਦੀ ਸਾਹਿਬ ਨੂੰ ਅੱਜ ਸਟੇਜਾਂ ਤੇ ਖੜੇ ਹੋ ਕੇ ਕਹਿ ਰਿਹਾ ਦਿੱਲੀ ਦੀਆਂ ਜਿੰਨੀਆਂ ਪਾਰਟੀਆਂ ਇਹਨਾਂ ਨੂੰ ਪੰਜਾਬ 'ਚ ਨਾ ਵੜਨ ਦਿਓ।
ਹੂੰ ਬਿਲਕੁਲ ਹੂੰ ਹੂੰ ਹੂੰ
ਤੁਸੀਂ ਇੰਨੇ ਸਾਲ ਉਹਨਾਂ ਨਾਲ ਰਾਜ ਭਾਗ ਹਿੱਸਾ ਪਾਇਆ ਹੈ, ਓਵਰਨਾਈਟ ਤੁਹਾਨੂੰ ਹੁਣ ਦਿੱਲੀ ਦੀਆਂ ਪਾਰਟੀਆਂ ਮਾੜੀਆਂ ਲੱਗਣ ਲੱਗੀਆਂ। ਆ ਡਿਊਲ ਪਾਲਿਸੀ ਉਸ। ਅੱਛਾ, ਮਾੜੀ ਗੱਲ ਪਤਾ ਕੀ ਹੋਈ? ਸਿਆਸਤਦਾਨ ਸਾਰੀ ਉਮਰ ਸੱਠ ਸੱਤਰ ਸਾਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ, ਪੰਜ ਵਾਰ ਚੀਫ ਮਿਨਿਸਟਰ, ਉਹਨਾਂ ਤੋਂ ਵੀ ਫੜਾਤਾ ਆਰਡੀਨੈਂਸ ਤੇ ਕੁਹਾਤਾ।
ਹੂੰ
ਉਹਨਾਂ ਨੇ ਆਪ ਕਿਹਾ ਜਾਂ ਕੁਹਾਇਆ ਗਿਆ, ਦੇਖੋ I will not get into that, ਉਹ ਮੈਟਰ ਆਫ ਜੱਜਮੈਂਟ ਹੈ।
ਹੂੰ ਹੂੰ ਹੂੰ
ਪਰ ਮੈਂ ਸਮਝਦਾ ਕਿ ਬੀਬਾ ਹਰਸਿਮਰਤ ਕੌਰ ਨੇ ਬੀਜੇਪੀ ਕੋਲੇ ਨੰਬਰ ਬਣਾਉਣ ਵਾਸਤੇ ਦਿੱਲੀ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਉਸ ਆਰਡੀਨੈਂਸ ਦੀ ਤਾਰੀਫ ਕਰਵਾਈ, ਸਪੋਰਟ ਕਰਾਈ।
ਹੂੰ
ਤੇ ਫਿਰ ਕੀ ਹੋਇਆ? ਜਦੋਂ ਜਦੋਂ ਦੇਖੋ ਗੱਲਾਂ ਰਿਕਾਰਡ ਨਹੀਂ ਨਹੀਂ ਦੇਖੋ ਜੀ, ਗੱਲਾਂ ਰਿਕਾਰਡ ਦੀਆਂ, ਜਿਹੜੀ ਚੀਜ਼ ਨਹੀਂ ਪਤਾ, ਪਤਾ ਹੈ, ਭੁੱਲ ਜਾਂਦੇ ਨੇ।
ਪਰ ਬਿਲਕੁਲ ਸਰ, ਹੂੰ ਨਹੀਂ ਨਹੀਂ ਸਰ, ਉਹ ਤਾਂ ਬਿਲਕੁਲ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਉਹ। ਹਾਂ ਬਿਲਕੁਲ, ਤੁਸੀਂ ਵਾਰ-ਵਾਰ ਯਾਦ ਕਰਾ ਰਹੇ ਹੋ, ਪਰ ਬਿਲਕੁਲ ਸਰ, ਤੁਸੀਂ ਵੀ ਤਾਂ ਉਦੋਂ akalidal ਦਾ ਪਾਰਟ ਸੀ।
ਦੇਖੋ ਉਸ ਤੋਂ ਫਿਰ ਨਹੀਂ ਨਹੀਂ ਕਿਉਂਕਿ ਇਹ ਗੱਲਾਂ ਕਰਦੇ ਹੁਣ ਅਸੀਂ ਫੇਸ ਅਸੀਂ ਅਸੀਂ Facebook ਦੇਖਦੇ ਹਾਂ ਜੀ, Facebook ਤੇ ਆ ਜਾਂਦਾ ਵੀ ਹਰਸਿਮਰਤ ਕੌਰ ਬਾਦਲ ਨੇ ਬਹੁਤ ਵੱਡੀ ਕੁਰਬਾਨੀ ਕੀਤੀ, ਕੈਬਨਿਟ ਮਿਨਿਸਟਰਸ਼ਿਪ ਛੱਡੀ।
ਪਰ ਸਰ, ਅਗਰ ਲੋਕ ਭੁੱਲ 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 ਜਾਂਦੇ ਹੁੰਦੇ ਤੇ ਬਾਈ ਚ ਹਾਲ ਨਾ ਹੁੰਦਾ, ਤੇ ਉਸ ਤੋਂ ਬਾਅਦ ਜ਼ਿਮਨੀ ਚੋਣਾਂ ਹੋਈਆਂ ਨੇ।
ਨਹੀਂ, ਸੁਣੋ ਨਾ, ਨਹੀਂ ਭੁੱਲਦੇ ਨਹੀਂ ਲੋਕੀ, ਭੁੱਲਦੇ ਨਹੀਂ ਹੈ, ਪਰ ਸਾਡਾ ਫਰਜ਼ ਬਣਦਾ ਕਿ ਅਸੀਂ ਯਾਦ ਕਰਾਈਏ।
ਹੂੰ ਹੂੰ
ਜਦੋਂ ਕਹਿੰਦੇ ਜੀ ਅਸੀਂ ਬੜਾ ਵੱਡਾ ਕੁਰਬਾਨੀ ਦੇ ਕੇ ਆਏ ਹੈ ਬੀਬਾ ਹਰਸਿਮਰਤ ਕੌਰ, ਕੈਬਨਿਟ ਛੱਡੀ।
ਹੂੰ
ਕੈਬਨਿਟ ਕਿਵੇਂ ਛੱਡੀ? ਜਦੋਂ ਪੰਜ ਪੰਜ ਹਜ਼ਾਰ ਸੱਤ ਹਜ਼ਾਰ ਕਿਸਾਨ ਇਹਨਾਂ ਦੇ ਦਰਵਾਜ਼ੇ ਦੇ ਬਾਹਰ ਬੈਠ ਗਿਆ ਬਾਦਲ ਪਿੰਡ ਤੇ, ਉਹ ਜਿਵੇਂ ਪੰਜਾਬੀ 'ਚ ਕਹਾਵਤ ਹੈ, ਧੌਣ ਤੇ ਗੋਡਾ ਰੱਖ ਕੇ ਰਿਜ਼ਾਈਨ ਕਰਵਾਇਆ ਕਿ ਤੁਸੀਂ ਪੰਜਾਬ 'ਚ ਵੜਨ ਜੋਗੇ ਨਹੀਂ ਹੋ।
ਜਦੋਂ ਪ੍ਰੈਸ਼ਰ ਰਿਹਾ ਤੇ ਹੂੰ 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 ਹੂੰ
ਆਪਦੀ ਜਾਨ ਬਚਾਉਣ ਵਾਸਤੇ, ਆਪਦੀ ਕੋਈ ਪੋਲੀਟੀਕਲ ਥੋੜੀ ਮੋਟੀ ਸਟੈਂਡਿੰਗ ਰੱਖਣ ਵਾਸਤੇ ਮਜਬੂਰਨ ਇਹਨਾਂ ਨੂੰ ਅਸਤੀਫਾ ਦੇਣਾ ਪਿਆ।
ਹੂੰ ਹੂੰ ਹੂੰ
ਜੇ ਇੰਨਾ ਹੀ ਖਿਆਲ ਸੀ ਫਿਰ ਐਮਪੀਸ਼ਿਪ ਵੀ ਛੱਡ ਦਿੰਦੇ।
ਹੂੰ ਪਰ ਸਰ, ਤੁਸੀਂ ਵੀ ਤਾਂ ਉਦੋਂ akalidal ਦਾ ਪਾਰਟ ਸੀ ਤੇ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਦਿਖ ਰਹੀਆਂ ਸੀ, ਤੁਹਾਨੂੰ ਇੰਨਾ ਸਮਾਂ ਕਿਉਂ ਲੱਗਾ?
ਬਿਲਕੁਲ ਬਿਲਕੁਲ ਸੀ, ਦਿਖ ਰਹੀਆਂ ਸੀ।
ਹਾਲਾਂਕਿ ਤੁਸੀਂ ਆਪ ਨਹੀਂ ਆਏ, ਤੁਹਾਨੂੰ ਪਾਰਟੀ ਨੇ ਸਸਪੈਂਡ ਕੀਤਾ ਤੇ ਤੁਸੀਂ ਸਹੀ ਨਹੀਂ ਸਮਝਿਆ ਕਿ ਮੈਂ ਇਸ ਪਾਰਟੀ ਨੂੰ ਜਵਾਬ ਦੇਵਾਂ ਤੇ ਮੈਂ
ਅਲਟੀਮੇਟਲੀ ਤਾਂ ਕੁਛ ਨਾ ਕੁਛ ਹੋਣਾ ਹੀ ਸੀ ਇਹ ਜਿਹਾ ਜੀ।
ਕਿਉਂ ਕਿਉਂ ਐਸਾ ਐਸਾ ਕਿਉਂ ਸੀ?
ਸਫੋਕੇਸ਼ਨ ਨਹੀਂ, ਇਟਸ ਸਫੋਕੇਸ਼ਨ ਹੈ ਜੀ।
ਪਰ ਇੰਨੀ ਦੇਰ ਤੁਸੀਂ ਬੇਅਦਬੀਆਂ ਦੇ ਮੁੱਦੇ ਤੇ ਵੀ ਤੁਸੀਂ ਕਹਿ ਰਹੇ ਹੋ ਮੈਂ ਬੋਲਿਆ, ਪਰ ਤੁਸੀਂ ਅੰਦਰ ਪਾਰਟੀ ਦੇ
ਮੈਂ ਬਹੁਤ ਮੈਂ ਬਹੁਤ ਬੋਲਿਆ ਪਿੰਡਾਂ 'ਚ, ਪਿੰਡਾਂ 'ਚ ਬਹੁਤ ਬੋਲਿਆ, ਮੈਂ ਮਾਫੀਆਂ ਮੰਗੀਆਂ।
ਹੂੰ ਕਿਸ ਚੀਜ਼ ਦੀ ਫਿਰ ਤੁਸੀਂ ਤੁਸੀਂ ਕਿਸ ਚੀਜ਼ ਦੀ ਮਾਫੀ ਮੰਗੀ ਫਿਰ?
ਮੈਂ ਪਿੰਡਾਂ 'ਚ ਦੋ ਹਜ਼ਾਰ ਸਤਾਰਾਂ 'ਚ ਵੀ ਇਹੀ ਕਿ ਬਈ ਜਿਹੜੀ ਗੱਲ ਹੋਈ ਹੈ ਗਲਤ ਹੋਈ ਹੈ ਸਰ। ਦੇਖੋ, ਗੁਰੂ ਸਾਰਿਆਂ ਦਾ, ਕੋਈ congress, ਕੋਈ ਅਕਾਲੀ, ਕੋਈ ਬੀਜੇਪੀ, ਕੋਈ ਕੁਛ ਨਹੀਂ, ਜੋ ਸਿੱਖ ਹੈ ਉਹ ਤਾਂ ਗੁਰੂ ਹੈ।
ਹੂੰ ਹੂੰ ਹੂੰ
ਅਸੀਂ ਸਿੱਖ ਹਾਂ। ਮੈਂ ਤਖਤ ਸਾਹਿਬ ਨੂੰ ਰਿਪਰੈਜ਼ੈਂਟ ਕਰਦਾ, ਤੀਹ ਸਾਲ ਮੈਨੂੰ ਇੱਥੇ ਸੇਵਾ ਹੋ ਗਈ ਕਰਦਿਆਂ ਨੂੰ। ਮੈਨੂੰ ਬੜੀ ਗੁਰੂ ਮਹਾਰਾਜ ਦੀ ਕਿਰਪਾ ਹੈ ਕਿ ਮੈਂ ਇਹ ਜਿਹੇ ਜਗ੍ਹਾ ਦਾ ਰਿਪਰੈਜ਼ੈਂਟੇਟਿਵ ਰਿਹਾ ਚਾਰ ਵਾਰ, ਜਿੱਥੇ ਦਸਵੇਂ ਪਿਤਾ ਨੇ ਆ ਕੇ ਚਰਨ ਛੂਹ ਧਰਤੀ ਤੇ ਇੱਥੇ ਨੌ ਮਹੀਨੇ ਨੌ ਦਿਨ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਉਚਾਰਨ ਕੀਤਾ, ਜਿਹੜਾ ਹੁਣ ਆਪਾਂ ਪ੍ਰੈਜ਼ੈਂਟ ਡੇ ਗੁਰੂ।
ਹੂੰ ਹੂੰ
ਸੋ ਮੈਂ ਸਮਝਦਾ ਬੜੀ ਮੇਰੇ ਵਾਸਤੇ ਬੜੀ ਮਾਣ ਤੇ ਫਖਰ ਵਾਲੀ ਗੱਲ ਹੈ।
ਹੂੰ
ਸੋ ਇਸ ਕਰਕੇ ਉਹ ਸਾਨੂੰ ਦਰਦ
ਪਰ ਬਿਲਕੁਲ ਲੋਕ ਕੇ ਜਦੋਂ ਤੁਸੀਂ ਲੋਕਾਂ ਨੂੰ ਸਮਝਾਓਗੇ, ਲੋਕ ਤੁਹਾਡੇ ਤੇ ਵਿਸ਼ਵਾਸ ਕਰਨਗੇ ਕਿ ਬੇਅਦਬੀਆਂ ਜਿਸ ਸਰਕਾਰ 'ਚ ਹੋਈਆਂ, ਤੁਸੀਂ ਉਸ ਦਾ ਦੋ ਹਜ਼ਾਰ ਤੇਈ ਤੱਕ ਪਾਰਟ ਰਹੇ।
ਸਮਝਦੇ ਜੀ ਰਹੇ।
ਖੇਤੀ ਕਾਨੂੰਨ ਜਿਸ ਤਰੀਕੇ ਨਾਲ ਉਹਨਾਂ ਨੂੰ ਪ੍ਰਚਾਰਿਆ ਗਿਆ, ਕਾਲੇ ਕਾਨੂੰਨ ਕਿਸਾਨ ਕਹਿੰਦੇ ਰਹੇ, akalidal ਨੂੰ ਸਮਝਣ 'ਚ ਬਹੁਤ ਦੇਰ ਲੱਗੀ, ਉਹ ਸਿਫਤਾਂ ਕਰਦੇ ਰਹੇ, ਤੁਸੀਂ ਉਸ ਦਾ ਪਾਰਟ ਰਹੇ।
ਮੈਂ ਮੰਨਦੇ ਜਿਹੜੀ ਗੱਲ ਸੱਚ, ਗੱਲ ਸੁਣੋ, ਜਿਹੜੀ ਗੱਲ ਤਾਂ ਹੀ ਮੈਂ ਕਹਿੰਦਾ, ਜਿਹੜੀ ਗੱਲ ਸੱਚੀ ਹੈ ਸੱਚੀ ਕਹਿ ਦੇਣੀ ਚਾਹੀਦੀ ਹੈ, ਬੰਦਾ ਸੌਖਾ ਹੋ ਜਾਂਦਾ।
ਹੂੰ ਹੂੰ
ਮੈਂ ਕਹੀ ਜਾਂਦਾ ਛੇਤੀ ਨਹੀਂ ਨਹੀਂ ਛੇਤੀ ਗੱਲ ਦੇਖੋ ਜੀ, ਹਰ ਚੀਜ਼ ਦੀ ਹਰ ਚੀਜ਼ ਦਾ ਟਾਈਮ ਹੁੰਦਾ ਹੈ।
ਤੇ ਛੇਤੀ ਬਹੁਤ ਮੁਸ਼ਕਿਲ ਨਹੀਂ ਹੋ ਜਾਂਦਾ? ਛੇਤੀ ਐਗਜ਼ਿਟ ਨਹੀਂ ਕਰ ਲੈਣਾ ਚਾਹੀਦਾ ਸੀ? ਹੂੰ ਫਿਰ ਤਾਂ ਅਕਾਲੀ ਦਲ ਨੇ ਫਿਰ akalidal ਨੂੰ ਬਹੁਤ ਦੇਰ ਨਾਲ ਰਿਅਲਾਈਜ਼ ਹੋਇਆ ਤੇ ਫਿਰ ਠੀਕ ਹੈ, ਕਾਲੇ ਕਾਨੂੰਨਾਂ ਵਾਲੀ ਗੱਲ ਹੈ ਜਿਹੜੀ
ਛੇਤੀ ਬਾਅਦ ਚ ਗੱਲ ਨਹੀਂ, ਰਿਅਲਾਈਜੇਸ਼ਨ ਕਿੱਥੇ ਹੋਇਆ ਜੀ? ਹਾਲੇ ਤੱਕ ਨਹੀਂ ਹੋਇਆ। ਨਹੀਂ ਨਹੀਂ, ਉਹ ਕੀ ਰਿਅਲਾਈਜ਼ ਹੋਇਆ? ਉਹ ਤਾਂ ਫੋਰਸ ਕੀਤੀ।
ਪ੍ਰੈਸ਼ਰ pressure
There is a difference. Realization and pressure are two different things.
ਤੁਹਾਨੂੰ ਰਿਅਲਾਈਜੇਸ਼ਨ ਹੋਈ, ਪਰ ਪਾਰਟੀ ਨੇ ਤੁਹਾਨੂੰ ਸਸਪੈਂਡ ਕੀਤਾ, ਫਿਰ ਤੁਸੀਂ ਗਏ, ਤੁਸੀਂ ਆਪ ਐਗਜ਼ਿਟ ਨਹੀਂ ਕੀਤਾ, ਆਪ ਐਗਜ਼ਿਟ ਨਹੀਂ ਕੀਤਾ।
ਮੈਨੂੰ ਤਾਂ ਬਹੁਤ ਦੇਰ ਦੀ ਰਿਅਲਾਈਜੇਸ਼ਨ ਸੀ। ਹਾਂ ਬਿਲਕੁਲ, ਆਪ ਐਗਜ਼ਿਟ ਨਹੀਂ, ਨਹੀਂ ਆਪ ਹੀ ਐਗਜ਼ਿਟ ਕੀਤਾ।
ਹੂੰ Show cause notice, suspend, you didn't reply.
ਨਹੀਂ ਨਹੀਂ, show cause notice ਹੀ ਹੈ।
ਹਾਂ
ਜੇ ਮੇਰਾ ਮਨ ਹੁੰਦਾ akalidal ਚ ਰਹਿਣ ਨੂੰ, I would have called up Sukhbir and said ਕਿ ਜੀ ਕੀ ਗੱਲ, ਮੈਂ ਆਪਦੀ ਦਲੀਲ ਦਿੰਦਾ।
ਹੂੰ ਹੂੰ
ਮੈਂ ਮੈਂ ਤਾਂ ਜਿਵੇਂ ਕਹਿੰਦਾ ਖਹਿੜਾ ਛੜਾਇਆ ਜੀ, ਬਸ that's the end of the matter.
ਹੂੰ ਹੂੰ Navjot Singh Sidhu ਆ ਰਹੇ ਨੇ ਪ੍ਰਚਾਰ ਕਰਨ?
ਬਿਲਕੁਲ ਆਉਣਗੇ ਜੀ, ਬਿਲਕੁਲ ਆਉਣਗੇ।
ਹੂੰ ਗੱਲ ਹੋਈ ਤੁਹਾਡੀ ਉਹਨਾਂ ਤੇ ਕੀ ਕਹਿੰਦੇ, ਖੁਸ਼ ਨੇ ਉਹ?
ਆਈਪੀਐਲ ਆਈਪੀਐਲ ਹਾਂ ਮੇਰੀ ਗੱਲ ਹੋਈ ਸੀ ਜੀ ਆਈਪੀਐਲ ਹੁਣ ਖੁਸ਼ ਨੇ
ਬਠਿੰਡਾ 'ਚ ਤਾਂ ਦੋ ਹਜ਼ਾਰ ਉੱਨੀ 'ਚ ਜੋ ਉਹਨਾਂ ਨੇ ਬਿਆਨ ਦਿੱਤਾ ਸੀ ਪਚੱਤਰ ਬੱਚੇ, ਹਾਂ ਉਹ ਦੋ ਹੂੰ
ਉਹ, ਮੈਂ ਨਹੀਂ, ਮੈਨੂੰ ਯਾਦ ਨਹੀਂ ਜੀ, ਮੈਂ I was not part of the Congress, so I don't remember, but the thing is ਕਿ ਜ਼ਰੂਰ ਆਉਣਗੇ ਤੇ ਜ਼ਰੂਰ ਪ੍ਰਚਾਰ ਕਰਨਗੇ।
ਹੂੰ
congress ਦੇ ਸੀਨੀਅਰ ਲੀਡਰ ਨੇ, ਐਕਸ ਪ੍ਰੈਜ਼ੀਡੈਂਟ ਨੇ congress, ਪੰਜਾਬ congress ਦੇ।
ਹੂੰ ਹੂੰ ਹੂੰ
ਸੋ ਇੱਕ ਵਾਰ ਮੇਰੇ ਖਿਆਲ ਆਈਪੀਐਲ ਚ he is got a contract, ਕਮੈਂਟਰੀ ਕਰ ਰਹੇ ਨੇ ਉੱਥੇ, ਐਕਸਪਰਟ ਆਪਦੀ ਦੇ ਰਹੇ ਨੇ ਐਡਵਾਈਸ।
ਹੂੰ ਬਿਲਕੁਲ ਬਿਲਕੁਲ। ਹੂੰ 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 ਤੇ ਇੱਥੇ ਆਣਗੇ ਤੁਹਾਡੇ ਲਈ ਬਟਨ।
ਸੋ ਮੇਰੇ ਖਿਆਲ ਇੱਕ ਵਾਰ ਉੱਥੋਂ ਫ੍ਰੀ ਹੋ ਜਾਣਗੇ ਤੇ ਇੱਥੇ ਪੱਕਾ ਆਉਣਗੇ।
ਬਿਲਕੁਲ। ਆਖਰੀ ਕਿ ਬਠਿੰਡਾ ਵਾਲਿਆਂ ਨੂੰ ਫਿਰ ਦੱਸ ਦਿਓ ਕਿ ਕਿਉਂ ਤੁਹਾਨੂੰ ਚੁਣਨਾ ਚਾਹੀਦਾ ਹੈ, ਕਿਉਂ ਤੁਹਾਨੂੰ ਵੋਟ ਕਰਨੀ ਚਾਹੀਦੀ ਹੈ।
ਓਨੈਸਟੀ, ਇੰਟੈਗ੍ਰਿਟੀ, ਹਾਰਡ ਵਰਕ ਤੇ ਲੋਕਾਂ 'ਚ ਰਹਿਣ ਵਾਲਾ ਜਿਹੜਾ ਮੇਰਾ ਤੀਹ ਸਾਲ ਦਾ ਤਜਰਬਾ ਹੈ ਤੇ ਕੰਮ ਕਰਾਉਣ ਦਾ ਤਜਰਬਾ ਹੈ, ਤੇ ਹੁਣ ਇੱਕ ਜਜ਼ਬਾ ਹੈ ਕਿ ਪਾਰਲੀਮੈਂਟ 'ਚ ਆ ਕੇ ਬਤੌਰ ਐਮਪੀ ਬਣ ਕੇ ਕੁਛ ਬਠਿੰਡੇ ਤੇ ਮਾਨਸੇ ਜ਼ਿਲ੍ਹੇ ਵਾਸਤੇ ਤੇ ਮੁਕਤਸਰ ਜ਼ਿਲ੍ਹੇ ਵਾਸਤੇ, ਜਿਸ 'ਚ ਲੰਬੀ ਪੈਂਦਾ ਹੈ, ਕੁਛ ਕਰਕੇ ਦਿਖਾਈਏ।
ਹੂੰ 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 ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ ਗੱਲਬਾਤ ਕਰਨ ਲਈ।
Thank you.
ਸੋ ਅਸੀਂ ਬਠਿੰਡਾ 'ਚ ਮੌਜੂਦ ਹਾਂ, ਲਗਾਤਾਰ ਜੋ ਸਿਆਸੀ ਹਲਚਲ ਹੋ ਰਹੀ ਹੈ ਉਹ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜੀਤ ਮੋਹਿੰਦਰ ਸਿੰਘ ਸਿੱਧੂ ਜੀ ਆਪਣੀ ਜਿੱਤ ਦਾ ਦਾਅਵਾ ਕਰ ਰਹੇ ਨੇ, ਬਾਕੀ ਫੈਸਲਾ ਤੁਸੀਂ ਕਰਨਾ। ਅਸੀਂ ਇਹ ਕਹਿ ਰਹੇ ਹਾਂ ਕਿ ਵੋਟ ਜ਼ਰੂਰ ਕਰੋ। ਬਾਕੀ ਤੁਸੀਂ ਵੱਖ-ਵੱਖ ਉਮੀਦਵਾਰਾਂ ਨੂੰ ਸੁਣ ਰਹੇ ਨੇ ਸੁਣ ਰਹੇ ਹੋ ਤੇ ਕਿੰਨਾ ਕੁ ਤੁਸੀਂ ਕਨਵਿੰਸ ਹੋ ਰਹੇ ਹੋ ਉਸ ਬਾਰੇ ਵੀ ਦੱਸੋ। ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਦੱਸੋ ਤੇ ਦੇਖਦੇ ਰਹੋ Punjab Tak. ਕੈਮਰਾ ਪਰਸਨ ਕੋਇਲ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak.